ਇੱਕ ਹੋਰ ਅਹਿਮ ਮੁੱਦੇ ਤੇ ਵਿਚਾਰ ਤਕਰਾਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੈ। ਇਹ ਮੁੱਦਾ ਬੇਹੱਦ ਖਾਸ ਹੈ, ਖਾਸ ਤੌਰ ਤੇ ਉਹਨਾਂ ਲੋਕਾਂ ਦੇ ਲਈ ਜਿਹੜੇ ਪੰਜਾਬ ਤੋਂ, ਹਰਿਆਣਾ ਤੋਂ ਜਾਂ ਹਿਮਾਚਲ ਤੋਂ ਦਿੱਲੀ ਦੇ ਵਿੱਚ ਜਾਂਦੇ ਨੇ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਦਿੱਲੀ NCR ਦੇ ਵਿੱਚ ਪਹਿਲਾਂ ਹੀ ਪੁਰਾਣੀਆਂ ਗੱਡੀਆਂ ਬੈਨ ਨੇ, ਬੰਦ ਕੀਤੀਆਂ ਹੋਈਆਂ ਨੇ। 10 ਸਾਲ ਪੁਰਾਣੀ ਡੀਜ਼ਲ ਦੀ ਗੱਡੀ ਤੇ 15 ਸਾਲ ਪੁਰਾਣੀ ਪੈਟਰੋਲ ਦੀ ਗੱਡੀ ਹੈ ਜਿਹੜੀ ਉਹ ਬੰਦ ਕੀਤੀ ਗਈ ਹੈ। ਨਾ ਤਾਂ ਉੱਥੇ ਲੋਕਲ ਉਹ ਗੱਡੀਆਂ ਚੱਲ ਪਾਣਗੀਆਂ, ਨਾ ਹੀ ਦੂਜੇ ਸੂਬੇ ਤੋਂ ਆਉਂਦੀਆਂ ਗੱਡੀਆਂ ਚੱਲ ਪਾਣਗੀਆਂ। ਪਰ ਹੁਣ ਹਰਿਆਣਾ ਸਰਕਾਰ, ਹਰਿਆਣਾ ਪੁਲਿਸ ਦਾ ਇੱਕ ਨਵਾਂ ਫਰਮਾਨ ਆਇਆ ਕਿ ਕਰਨਾਲ ਤੋਂ ਇਹ ਗੱਡੀ ਟੱਪਣੀ ਨਹੀਂ ਚਾਹੀਦੀ ਅੱਗੇ, ਕਰਨਾਲ ਤੱਕ ਹੀ ਇਹ ਗੱਡੀਆਂ ਜਾ ਸਕਣਗੀਆਂ ਜਿਹੜੀਆਂ 10 ਸਾਲ ਪੁਰਾਣੀਆਂ ਡੀਜ਼ਲ ਦੀਆਂ ਹੋਣਗੀਆਂ ਜਾਂ 15 ਸਾਲ ਪੁਰਾਣੀਆਂ ਜਿਹੜੀਆਂ ਉਹ ਪੈਟਰੋਲ ਦੀਆਂ ਹੋਣਗੀਆਂ। ਇਸ ਦਾ ਸਭ ਤੋਂ ਵੱਡਾ ਨੁਕਸਾਨ ਹੋਣ ਵਾਲਾ ਹੈ ਟੈਕਸੀ ਚਾਲਕਾਂ ਨੂੰ। ਉਹ ਟੈਕਸੀ ਚਾਲਕ ਜਿਹੜੇ ਹਰਿਆਣਾ ਦੀਆਂ ਸਵਾਰੀਆਂ ਲੈ ਕੇ ਜਾਂਦੇ ਸੀ ਜਾਂ ਫਿਰ ਦਿੱਲੀ ਦੇ ਬਾਰਡਰ ਤੱਕ ਇਹ ਸਵਾਰੀਆਂ ਲੈ ਕੇ ਜਾਂਦੇ ਸੀ ਔਰ ਉੱਥੋਂ ਉਹ ਗੱਡੀਆਂ ਜਿਹੜੀਆਂ ਉਹ ਬਦਲ ਦਿੱਤੀਆਂ ਜਾਂਦੀਆਂ ਸੀਗੀਆਂ, ਜਿਸ ਦਾ ਜੰਮ ਕੇ ਵਿਰੋਧ ਕੀਤਾ ਜਾ ਰਿਹਾ ਹੈ। ਟੈਕਸੀ ਯੂਨੀਅਨਸ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਇਹ ਜਿਹੜਾ ਫੈਸਲਾ ਹੈ ਇਹ ਬਿਲਕੁਲ ਗਲਤ ਫੈਸਲਾ ਹੈ ਔਰ ਕੁਝ ਲੋਕਾਂ ਦੇ ਹੱਕ ਜਾਂ ਕੁਝ ਲੋਕਾਂ ਦੇ ਘਰ ਪੂਰੇ ਕਰਨ ਦੇ ਲਈ ਇਹ ਫੈਸਲਾ ਕੀਤਾ ਗਿਆ ਹੈ। ਕੁਝ ਲੋਕ ਤਾਂ ਇੱਥੋਂ ਤੱਕ ਇਲਜ਼ਾਮ ਲਾਉਂਦੇ ਨੇ ਕਿ ਵੱਡੀਆਂ ਵੱਡੀਆਂ ਆਟੋਮੋਬਾਈਲ ਕੰਪਨੀਆਂ ਨੇ ਜਿਹੜੀਆਂ ਉਹਨਾਂ ਨਾਲ ਮਿਲ ਕੇ ਇਹ ਸਭ ਕੁਝ ਕੀਤਾ ਜਾਂਦਾ ਤਾਂ ਜੋ ਪੁਰਾਣੀਆਂ ਗੱਡੀਆਂ ਉਹ ਨਕਾਰਾ ਹੋ ਜਾਣ ਤਾਂ ਵੱਧ ਤੋਂ ਵੱਧ ਨਵੀਆਂ ਗੱਡੀਆਂ ਜਿਹੜੀਆਂ ਉਹ ਖਰੀਦੀਆਂ ਜਾ ਸਕਣ। ਇਸੇ ਕਰਕੇ ਇਹ ਫੈਸਲਾ ਕੀਤਾ ਗਿਆ। ਦੂਜੇ ਪਾਸੇ ਜੇ ਗੱਲ ਆਪਾਂ ਕੇਂਦਰ ਸਰਕਾਰ ਦੀ ਕਰੀਏ ਤਾਂ ਉਹ ਕਹਿੰਦੇ ਨੇ ਕਿ ਵਾਤਾਵਰਨ ਨੂੰ ਬਚਾਉਣਾ ਸਾਡਾ ਸਭ ਤੋਂ ਵੱਡਾ ਫਰਜ਼ ਹੈ। ਇਸ ਕਰਕੇ ਜਿਹੜੀਆਂ ਪੁਰਾਣੀਆਂ ਗੱਡੀਆਂ ਨੇ ਉਹ ਵੱਧ ਪੋਲਿਊਸ਼ਨ ਫੈਲਾਉਂਦੀਆਂ ਨੇ, ਪੋਲਿਊਟਡ ਹੁੰਦੀਆਂ ਨੇ। ਇਸ ਕਰਕੇ ਉਹਨਾਂ ਦੀ ਇੱਕ ਲਾਈਫ ਹੈ ਜਿਹੜੀ, ਇੱਕ ਮਿਕਦਾਰ ਜਿਹੜੀ ਹੈ ਉਹ ਮਿੱਥੀ ਗਈ ਹੈ, 10 ਸਾਲ ਡੀਜ਼ਲ ਦੀ ਗੱਡੀ ਤੇ 15 ਸਾਲ ਜਿਹੜੀ ਹੈ ਪੈਟਰੋਲ ਦੀ ਗੱਡੀ। ਇਸ ਤੋਂ ਬਾਅਦ ਅਸੀਂ ਇਹ ਗੱਡੀਆਂ ਨਹੀਂ ਚੱਲਣ ਦੇ ਸਕਦੇ। ਹਾਲਾਂਕਿ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਪਾਸਿੰਗ ਹੋਈਆਂ ਗੱਡੀਆਂ ਜਿਹੜੀਆਂ ਉਹ ਚੱਲ ਸਕਦੀਆਂ ਨੇ। ਪੂਰਾ ਮਸਲਾ ਕੀ ਹੈ ਤੁਹਾਨੂੰ ਇੱਕ ਇੱਕ ਕਰਕੇ ਸਮਝਾਉਂਦੇ ਹਾਂ। ਕੀ ਪਲੈਨ ਹੈ, ਪੁਰਾਣੀਆਂ ਗੱਡੀਆਂ ਕਿਉਂ ਬੈਨ ਹੈ? ਹਰਿਆਣਾ ਪੁਲਿਸ ਦਾ ਨਵਾਂ ਫਰਮਾਨ, ਕਰਨਾਲ ਤੋਂ ਅੱਗੇ ਨਹੀਂ ਜਾ ਸਕਣਗੇ ਪੁਰਾਣੇ ਵਾਹਨ। ਪਾਣੀਪਤ ਦੇ ਵਿੱਚ ਪੁਰਾਣੇ ਪੈਟਰੋਲ ਡੀਜ਼ਲ ਵਾਹਨਾਂ ਤੇ ਬੈਨ ਲੱਗ ਚੁੱਕਾ ਹੈ। 15 ਸਾਲ ਪੁਰਾਣੇ ਪੈਟਰੋਲ ਤੇ 10 ਸਾਲ ਪੁਰਾਣੇ ਡੀਜ਼ਲ ਵਾਹਨ ਜ਼ਬਤ ਕਰਨ ਦੇ ਆਦੇਸ਼ ਦਿੱਤੇ ਗਏ ਨੇ। DIG traffic ਨੇ ਇਹ ਲੈਟਰ ਜਾਰੀ ਕੀਤਾ। ਜੇ ਕੋਈ ਪੁਰਾਣਾ ਵਾਹਨ ਦਿਖਿਆ ਤਾਂ ਉਸ ਨੂੰ ਇੰਪਾਊਂਡ ਕਰ ਦਿਓ। ਪੰਜਾਬ, ਹਰਿਆਣਾ, ਹਿਮਾਚਲ ਤੇ ਚੰਡੀਗੜ੍ਹ ਦੇ ਲੋਕਾਂ ਤੇ ਇਸ ਦਾ ਵੱਡਾ ਅਸਰ ਪਵੇਗਾ। ਪੁਲਿਸ ਦੀਆਂ ਟੀਮਾਂ ਨੂੰ GT road ਤੇ ਬਾਬਰਪੁਰ, ਸਿਵਾ ਅਤੇ ਸਮਾਲਖਾਂ ਦੇ ਨੇੜੇ ਤੈਨਾਤ ਰਹਿਣ ਦੇ ਹੁਕਮ ਦਿੱਤੇ ਗਏ ਨੇ। ਦਿੱਲੀ NCR ਦੇ ਵਿੱਚ ਪਹਿਲਾਂ ਹੀ ਪੁਰਾਣੇ ਵਾਹਨਾਂ ਦੀ ਜਿਹੜੀ ENTRY ਹੈ ਉਹ ਬੰਦ ਹੈ। ਹੁਣ ਜਿਹੜੇ ਟੈਕਸੀ ਯੂਨੀਅਨ ਨੇ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਵਿਰੋਧ ਕਿਉਂ ਕੀਤਾ ਜਾ ਰਿਹਾ, ਉਹਨਾਂ ਦੇ ਲੌਜੀਕ ਕੀ ਨੇ, ਉਹ ਵੀ ਇੱਕ ਵਾਰ ਤੁਹਾਨੂੰ ਦੱਸ ਦਿੰਦੇ, ਫਿਰ ਆਪਾਂ ਡਿਬੇਟ ਸ਼ੁਰੂ ਕਰਾਂਗੇ। ਟੈਕਸੀ ਯੂਨੀਅਨਾਂ ਨੇ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਦੇ ਨੋਟੀਫਿਕੇਸ਼ਨ ਦਾ ਹਵਾਲਾ ਦਿੱਤਾ। ਉਹਨਾਂ ਨੇ ਕਿਹਾ ਕਿ GSR 714E 2021 ਦਾ ਉਹ ਹਵਾਲਾ ਦੇ ਰਹੇ ਨੇ। ਨੋਟੀਫਿਕੇਸ਼ਨ ਦੇ ਮੁਤਾਬਕ ਪੁਰਾਣੇ ਵਾਹਨ ਫਿਟਨੈਸ ਚੈੱਕ ਕਰਾ ਕੇ ਚਲਾਏ ਜਾ ਸਕਦੇ ਨੇ। 15 ਸਾਲ ਪੁਰਾਣੇ ਵਾਹਨਾਂ ਦੀ ਮਿਆਦ ਵਧਾਉਣ ਲਈ ਕੁਝ ਰਾਸ਼ੀ ਜਮ੍ਹਾਂ ਕਰਾਉਣੀ ਪੈਂਦੀ ਹੈ। ਕੇਂਦਰ ਸਰਕਾਰ ਦੇ GSR 714E ਨੂੰ ਲੈ ਕੇ ਸੂਬਾ ਸਰਕਾਰਾਂ ਤੇ ਸਵਾਲ ਖੜੇ ਕਰ ਰਹੀਆਂ ਨੇ ਇਹ ਯੂਨੀਅਨ। ਕਿਹੜੀਆਂ ਪਾਲਿਸੀਆਂ ਦੇ ਤਹਿਤ ਸੂਬਾ ਸਰਕਾਰਾਂ ਕਰ ਰਹੀਆਂ ਨੇ ਨਿਯਮਾਂ ਦੀ ਉਲੰਘਣਾ?
ਟੈਕਸੀ ਯੂਨੀਅਨਾਂ ਵੱਲੋਂ ਅਦਾਲਤਾਂ ਦਾ ਵੀ ਰੁਖ ਕੀਤਾ ਗਿਆ। ਉਹ ਕਹਿੰਦੇ ਨੇ ਕਿ ਜਦੋਂ ਕੇਂਦਰ ਸਰਕਾਰ ਦਾ ਇਹ ਨੋਟੀਫਿਕੇਸ਼ਨ ਹੈ ਕਿ ਪਾਸਿੰਗ ਕਰਾ ਕੇ ਇਹ ਵਾਹਨ ਚਲਾਏ ਜਾ ਸਕਦੇ ਨੇ, ਤਾਂ ਸਟੇਟ ਗਵਰਨਮੈਂਟਸ ਜਿਹੜੀ ਸੂਬਾ ਸਰਕਾਰਾਂ ਨੇ ਉਹ ਕਿਹੜੇ ਹੱਕ ਹਕੂਕ ਦੇ ਅੰਦਰ ਆ ਕੇ ਇਹ ਸਾਰਾ ਕੁਝ ਕਰ ਰਹੇ ਨੇ, ਉਹ ਕਿਉਂ ਇਸ ਨੂੰ ਬੈਨ ਕਰ ਰਹੇ ਨੇ? ਸਾਡੇ ਨਾਲ ਦੋ ਖਾਸ ਮਹਿਮਾਨ ਜੁੜੇ ਹੋਏ ਨੇ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ। ਡਾਕਟਰ ਕਮਲਜੀਤ ਸਿੰਘ ਸੋਈ ਸਾਹਿਬ ਮੈਂਬਰ ਨੇ National Road Safety Council, Ministry of Road Transport Highways, Government of India ਦੇ। ਬਹੁਤ ਬਹੁਤ ਸਵਾਗਤ ਹੈ ਸੋਈ ਸਾਹਿਬ। ਸ਼ਰਨਜੀਤ ਸਿੰਘ ਕਲਸੀ ਪ੍ਰਧਾਨ ਨੇ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਦੇ। ਬਹੁਤ ਬਹੁਤ ਸਵਾਗਤ ਹੈ ਦੋਵੇਂ ਮਹਿਮਾਨਾਂ ਦਾ, ਕਿਉਂਕਿ ਇਹ ਮਸਲਾ ਬੇहद ਗੰਭੀਰ ਹੈ। ਤੁਹਾਨੂੰ ਪਤਾ ਹੀ ਹੈ ਕਿ ਸੋਈ ਸਾਹਿਬ ਜਿਹੜੇ ਨੇ ਉਹ ਰੋਡ ਸੇਫਟੀ ਕੌਂਸਲ ਦੇ ਮੈਂਬਰ ਵੀ ਨੇ, ਇਸੇ ਕਰਕੇ ਉਹ ਬੜੀ ਤਵੱਜੋ ਦਿੰਦੇ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ। ਤੁਹਾਨੂੰ ਯਾਦ ਹੋਵੇਗਾ ਕਿ ਰੋਡ ਰੇਸ ਦਾ ਜਿਹੜੇ ਕਾਨੂੰਨ ਨਵਾਇਆ ਸੀ ਉਸ ਤੇ ਵੀ ਇਹਨਾਂ ਨੇ ਕਿਹਾ ਸੀਗਾ ਕਿ ਉਹ ਕਾਨੂੰਨ ਬਣਨੇ ਚਾਹੀਦੇ ਨੇ। ਚਲੋ ਸ਼ੁਰੂਆਤ ਜਿਹੜੀ ਹੈ ਮੈਂ ਸ਼ਰਨਜੀਤ ਸਿੰਘ ਕਲਸੀ ਤੋਂ ਕਰਾਂਗਾ, ਸੋਈ ਸਾਹਿਬ ਤੋਂ ਜਵਾਬ ਦਲਾਂਗੇ। ਕਲਸੀ ਸਾਹਿਬ, ਜਿਹੜਾ ਇਹ ਫੈਸਲਾ ਕੀਤਾ ਗਿਆ ਤੁਸੀਂ ਇਸ ਦਾ ਵਿਰੋਧ ਕਿਉਂ ਕਰ ਰਹੇ ਹੋ? ਕਿਉਂਕਿ ਜੋ ਫੈਸਲਾ ਦਿੱਲੀ ਸਰਕਾਰ ਨੇ ਕੀਤਾ ਉਹੀ ਜੇ ਹਰਿਆਣਾ ਦੇ ਕਰਤਾ ਤਾਂ ਦਿੱਕਤ ਕੀ ਹੈ?
ਦੇਖੋ ਜੀ, ਤੁਗਲਕੀ ਫਰਮਾਨ ਨੇ ਹਰਪ੍ਰੀਤ ਜੀ, Federation of Automobile Dealer Association FADA, Society of Indian Automobile Manufacture SIAM,
ਜੀ ਜੀ
GSR 166 ਮੈਂ ਤੁਹਾਨੂੰ ਕੈਮਰੇ ਤੇ ਦਿਖਾ ਰਿਹਾ, GSR 166 E 2021 Ministry of Road Transport ਨੇ 5 ਨੰਬਰ ਤੇ 12 ਸਾਲ ਦਾ ਆਲ ਇੰਡੀਆ ਟੂਰਿਸਟ ਪਰਮਿਟ ਜਿਹੜਾ ਵਾ ਗੱਡੀਆਂ ਨੂੰ ਦਿੱਤਾ ਵੀ ਤੁਸੀਂ ਕਿਸੇ ਵੀ ਸਟੇਟ 'ਚ ਜਾ ਸਕਦੇ ਹੋ ਆ ਟੈਕਸ ਦੀ ਰਾਸ਼ੀ ਭਰ ਕੇ।
ਹਾਂ ਹਾਂ ਹੂੰ ਹਾਂ ਹੂੰ ਜੀ ਹਾਂ
ਉਸ ਤੋਂ ਬਾਅਦ 2023 ਦੇ ਵਿੱਚ 18 ਅਪ੍ਰੈਲ 2023 ਨੂੰ ਸੋਧ ਕਰ ਰਹੀ ਆ ਫਿਰ ਮਿਨਿਸਟਰੀ ਆਫ ਰੋਡ ਟਰਾਂਸਪੋਰਟ, ਜਿਹਦੇ 'ਚ ਕਿ 20 ਸਾਲ ਦਾ permit, all India tourist permit ਨੂੰ 20 ਸਾਲ ਮਿਆਦ ਪਰਮਿਟ ਦੇ ਰਹੀ ਆ।
ਹੂੰ ਹਾਂ ਹਾਂ ਹਾਂ
ਫਿਰ ਸਟੇਟਾਂ, ਮੈਂ ਇੱਥੇ ਇੱਕ ਸਵਾਲ ਡੀਜੀਪੀ ਹਰਿਆਣਾ ਨੂੰ ਕਰਨਾ ਚਾਹੁੰਦਾ ਵੀ ਉਹਨਾਂ ਨੇ ਕੀ ਸੈਂਟਰ ਮੋਟਰ ਵਹੀਕਲ ਰੂਲਸ ਜਾਂ ਕੀ ਜਿਹੜੇ ਸਟੇਟਾਂ ਨੂੰ ਹਦਾਇਤਾਂ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਕਰਦੀ ਆ, ਜਿਹਨੂੰ ਆਪਾਂ ਮੌਰਥ ਵੀ ਕਹਿ ਦਿੰਦੇ ਆ, ਕਿ ਉਹਨਾਂ ਨੇ ਰੂਲ ਜਾਂ ਐਕਟ ਪੜ੍ਹ ਲਏ, ਜਾਂ ਇਹ ਕੰਪਨੀਆਂ ਜਿਹੜੀਆਂ ਤੁਸੀਂ ਲਾ ਲਓ ਵੀ ਇਹ ਕੰਪਨੀਆਂ ਦੇ ਮਾਧਿਅਮ ਨਾਲ ਨੈਸ਼ਨਲ ਗ੍ਰੀਨ ਟ੍ਰਿਬਿਊਨ ਅਤੇ ਜਿਹੜੀ Commission for Air Quality Management ਜਿਹੜੀ ਕਿ ਤੁਗਲਕੀ ਫਰਮਾਨ ਤੀਜੇ ਦਿਨ ਥੋਪਦੀ ਆ ਸਾਡੇ ਤੇ, ਜਾਂ ਉਹ ਸਹੀ ਨੇ?
ਹਾਂ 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 ਜੀ।
ਅਸੀਂ ਕਿਹਨੂੰ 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 ਮੰਨੀਏ ਜੀ? ਅਸੀਂ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਦੇ ਅੰਡਰ ਚੱਲੀਏ, ਮੌਰਥ ਦੇ ਅੰਡਰ ਚੱਲੀਏ?
ਭਾਸ਼ਾ ਸਮਝਾਓ ਕਲਸੀ ਸਾਹਿਬ। ਕਲਸੀ ਸਾਹਿਬ, ਮੈਂ ਇੱਕ ਮਿੰਟ, ਇੱਕ ਮਿੰਟ, ਮੈਨੂੰ ਲੇਮੈਨ ਦੀ ਭਾਸ਼ਾ ਸਮਝਾਓ। ਜਿਹੜਾ ਇਹ ਫਰਮਾਨ ਸੀਗਾ ਕਿ 10 ਸਾਲ ਡੀਜ਼ਲ ਦੀ ਗੱਡੀ ਤੇ 15 ਸਾਲ ਪੈਟਰੋਲ ਦੀ ਗੱਡੀ ਉਹ ਨਹੀਂ ਜਾ ਸਕਦੀ, ਤੁਸੀਂ ਕਹਿ ਰਹੇ ਹੋ ਕਿ ਪੈਸੇ ਭਰ ਕੇ ਇਹ ਗੱਡੀਆਂ ਜਾ ਸਕਦੀਆਂ, ਇਹ ਕਿਵੇਂ ਪੋਸੀਬਲ ਹੈ?
ਹਾਂਜੀ
ਮਤਲਬ ਇਹਦਾ ਮਤਲਬ ਸਿਰਫ ਪੈਸੇ ਕਮਾਉਣਾ ਮਕਸਦ ਸੀਗਾ?
ਜੀ ਜੀ, ਬਿਲਕੁਲ ਪੈਸੇ ਕਮਾਉਣਾ ਮਕਸਦ ਆ। GSR 714E ਜਿਹਦੀ 2021 ਚ GSR 1183E ਤੇ Ministry of Road Transport Madras High Court ਚ ਕੇਸ ਆ ਰਹੀ 50 ਰੁਪਏ ਫਿਟਨੈਸ ਪਾਸਿੰਗ ਪੈਨਲਟੀ ਨੂੰ ਲੈ ਕੇ।
ਹੂੰ ਹਾਂ ਹਾਂ
ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੇ ਵੀ ਸਟੇ ਲੱਗੀ ਹੋਈ ਆ, ਪੰਜਾਬ 'ਚ ਵੀ ਸਟੇ ਆ ਮਦਰਾਸ ਹਾਈ ਕੋਰਟ ਦੀ ਜੱਜਮੈਂਟ ਤੇ, ਹਿਮਾਚਲ 'ਚ ਸਟੇ ਆ, ਹਰਿਆਣਾ 'ਚ ਸਟੇ ਆ, ਰਾਜਸਥਾਨ 'ਚ ਸਟੇ ਆ।
ਹੂੰ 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 ਹੂੰ
ਇਹਨਾਂ ਨੇ GSR 714E ਲਾਗੂ ਕੀਤਾ ਸਿਰਫ ਇੱਕ ਪੈਸੇ ਕਮਾਉਣ ਦੇ ਚੱਕਰ 'ਚ, ਵੀ ਜਿਹੜੇ 15 ਸਾਲ ਪੁਰਾਣੇ ਵਾਹਨ ਨੇ ਉਹਨਾਂ ਦੀ ਤੁਸੀਂ 16ਵੇਂ ਸਾਲ 'ਚ ਫਿਟਨੈਸ ਕਰਾ ਸਕਦੇ ਹੋ, ਪਰ ਆਹ ਰਾਸ਼ੀ ਆ ਇੰਨੇ ਪੈਸੇ ਭਰ ਕੇ ਉਹਦੀ ਫਿਟਨੈਸ ਹੋਊ।
ਹੂੰ ਹੂੰ ਜੀ ਹੂੰ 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 ਹਾਂ
ਆ ਜਿਹੜਾ GSR 302 ਦੀ ਮੈਂ ਗੱਲ ਕਰਦਾ, ਜਿਹੜਾ 2023 ਦੇ ਵਿੱਚ ਇਹਦੇ 'ਚ 20 ਸਾਲਾਂ ਦਾ permit all India tourist permit ਨੂੰ ਦੇ ਦਿੱਤਾ ਗਿਆ।
ਹੂੰ ਹੂੰ
ਵੀ ਇਹ ਕੇਂਦਰ ਸਰਕਾਰ ਨੂੰ ਇਹ ਜਿਹੜੇ ਅਫਸਰ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਦੇ ਬੈਠੇ ਆ ਜਾਂ ਸਟੇਟਾਂ ਤੱਕ ਇਹ ਪਹੁੰਚ ਨਹੀਂ ਪਾ ਰਹੇ।
ਹੂੰ ਹੂੰ ਹੂੰ
ਕਦੇ ਹਿਮਾਚਲ ਵਾਇਲੇਸ਼ਨ ਕਰਦਾ, ਕਦੇ ਜੰਮੂ ਕਸ਼ਮੀਰ ਵਾਇਲੇਸ਼ਨ ਕਰਦਾ, ਕਦੇ ਹਰਿਆਣਾ ਵਾਇਲੇਸ਼ਨ ਕਰਦਾ, ਜਾਂ ਨਿਸ਼ਾਨਾ ਟੈਕਸੀ ਆਪਰੇਟਰ ਨੂੰ ਬਣਾਇਆ ਜਾ ਰਿਹਾ।
ਹੂੰ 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 ਹੂੰ
CAQM ਨੂੰ ਅਸੀਂ ਪਾਰਟੀ ਬਣਾਇਆ ਦਿੱਲੀ ਹਾਈ ਕੋਰਟ 'ਚ ਮਾਣਯੋਗ ਅਦਾਲਤ ਦੇ ਵਿੱਚ।
ਜੀ ਜੀ
ਜਦੋਂ 2015 ਦੇ ਵਿੱਚ ਮਾਣਯੋਗ ਸੁਪਰੀਮ ਕੋਰਟ ਨੇ ਕਹਿਤਾ ਦਿੱਲੀ ਦਾ ਬੱਸ ਅੱਡਾ, ਦਿੱਲੀ ਦਾ ਏਅਰਪੋਰਟ, ਦਿੱਲੀ ਦਾ ਰੇਲਵੇ ਸਟੇਸ਼ਨ ਬਾਹਰ ਕੱਢੋ, ਤੇ ਅੱਜ ਤੱਕ 10 ਸਾਲਾਂ 'ਚ 2500 ਕਰੋੜ ਰੁਪਈਆ ਦਿੱਲੀ ਸਰਕਾਰ ਨੇ ਟੈਕਸੀ ਆਪਰੇਟਰਾਂ ਤੋਂ, ਟਰਾਂਸਪੋਰਟਰਾਂ ਤੋਂ ਇਕੱਠਾ ਕਰਿਆ, ਜਿਹੜਾ ਕਿ ਦਿੱਲੀ ENTRY ਤੇ ਲੈ ਲਿਆ ਜਾਂਦਾ।
ਹੂੰ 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 ਹੂੰ
ਉਹ ਸਰਕਾਰ ਨੇ ਪੈਸੇ ਕਿੱਥੇ ਲਾਏ?
ਹੂੰ
ਤੇ ਇਹ ਉਹ ਗੱਡੀਆਂ ਬੈਨ ਕਰ ਦੋ, ਪੋਲੂਸ਼ਨ ਦਾ ਇਹ ਹਵਾ 'ਚ ਤੀਰ ਕਿਉਂ ਮਾਰੇ ਜਾ ਰਹੇ ਆ ਜੀ?
ਚਲੋ ਠੀਕ ਹੈ, ਮੈਂ ਆਨਾ ਸੋਈ ਸਾਹਿਬ ਤੋਂ ਲੈਣੇ ਆ ਜਵਾਬ, ਸੋਈ ਸਾਹਿਬ ਤੋਂ ਜਵਾਬ ਲੈਣੇ ਆ।
ਇਹ ਤੀਰ ਛੱਡਤਾ ਉਹ ਹਵਾ 'ਚ ਤੇ ਉਹ ਗਰੀਬ।
ਸੋਈ ਸਾਹਿਬ ਆ ਕਹਿ ਰਹੇ ਨੇ ਕਿ ਪੈਸੇ ਕਮਾਉਣ ਦਾ ਇੱਕ ਜ਼ਰੀਆ ਸਿਰਫ ਇਹਨਾਂ ਦਾ ਹੋਰ ਕੋਈ ਮਤਲਬ ਨਹੀਂ ਹੈ।
ਹਾਂਜੀ।
ਨਵੀਆਂ ਗੱਡੀਆਂ ਵੱਧ ਤੋਂ ਵੱਧ ਵਿਕਣ, ਆਟੋਮੋਬਾਈਲ ਕੰਪਨੀਆਂ ਰਲੀਆਂ ਹੋਈਆਂ ਨੇ, ਇਹ ਪੈਸੇ ਕਮਾਉਣਾ ਚਾਹੁੰਦੇ ਨੇ, ਇਹ ਸਾਰਾ ਰਲਵਾਂ ਮਿਲਵਾਂ ਹੀ ਖੇਡ ਹੈਗੀ ਹੈ ਜਿਹੜੀ ਚੱਲ ਰਹੀ ਹੈ ਤੇ ਇਸ ਦਾ ਖਮਿਆਜ਼ਾ ਟੈਕਸੀ ਯੂਨੀਅਨ ਭੁਗਤ ਰਹੇ ਨੇ ਤੇ ਆਮ ਲੋਕ ਜਿਹੜੇ ਪੰਜਾਬ ਤੋਂ, ਹਿਮਾਚਲ ਤੋਂ, ਚੰਡੀਗੜ੍ਹ ਤੋਂ ਦਿੱਲੀ ਜਾਣਾ ਚਾਹੁੰਦੇ ਨੇ, ਉਹ ਭੁਗਤ ਰਹੇ ਨੇ।
ਦੇਖੋ ਹਰਪ੍ਰੀਤ ਜੀ, ਮੈਂ ਕਲਸੀ ਸਾਹਿਬ ਦੇ ਨਾਲ ਕੁਝ ਗੱਲਾਂ ਤੇ ਬਿਲਕੁਲ ਐਗਰੀ ਕਰਦਾ।
ਹੂੰ
ਇਹ ਦੇਖੋ, ਸੈਂਟਰ ਗਵਰਨਮੈਂਟ ਦਾ ਜਦੋਂ ਕੋਈ ਰੂਲ ਬਣਾਉਂਦੀ ਹੈ, ਇਹਨਾਂ ਨੇ ਕਿੰਨੇ ਸਾਰੇ GSR ਜਿਹੜੇ ਨੋਟੀਫਿਕੇਸ਼ਨ ਸੈਂਟਰ ਗਵਰਨਮੈਂਟ ਨੇ ਕੀਤੇ, ਉਹ ਪੜ੍ਹ ਕੇ ਸੁਣਾਏ, ਜਿਨ੍ਹਾਂ 'ਚ ਆ ਕਿਤੇ ਵੀ ਪ੍ਰੋਵੀਜ਼ਨ ਨਹੀਂ ਹੈ ਕਿ ਤੁਸੀਂ ਆ ਗੱਡੀਆਂ ਜਿਹੜੀਆਂ ਨੇ 10 ਸਾਲ ਦੀਆਂ ਡੀਜ਼ਲ ਤੇ 15 ਸਾਲ ਦੀਆਂ ਪੈਟਰੋਲ ਜਿਹੜੀਆਂ ਬੰਦ ਕਰ ਦਿਓ।
ਜੀ ਜੀ ਹੂੰ ਹੂੰ ਹੂੰ
ਕਿਤੇ ਵੀ ਪ੍ਰੋਵੀਜ਼ਨ ਨਹੀਂ ਹੈ। ਜੇ ਸੈਂਟਰ ਗਵਰਨਮੈਂਟ ਖੁਦ ਹੀ ਨੋਟੀਫਿਕੇਸ਼ਨ ਕੱਢ ਰਹੀ ਹੈ ਕਿ 20 ਸਾਲ ਦਾ ਪਰਮਿਟ ਦੇ ਸਕਦੇ ਆ, 15 ਸਾਲ ਤੋਂ ਬਾਅਦ ਤੁਸੀਂ ਇਹਦੀ ਫਿਟਨੈਸ ਟੈਸਟਿੰਗ ਕਰਾ ਲਓ ਤੇ ਫਿਟਨੈਸ ਚੈੱਕ ਕਰਾ ਕੇ ਤੁਸੀਂ ਜੇ ਤੁਹਾਨੂੰ ਫਿਟਨੈਸ ਸਰਟੀਫਿਕੇਟ ਸਹੀ ਮਿਲ ਜਾਂਦਾ ਹੈ, ਤੁਸੀਂ ਚਲਾ ਸਕਦੇ ਹੋ।
ਹੂੰ ਹੂੰ ਜੀ ਹੂੰ
ਤੇ ਮੈਨੂੰ ਨਹੀਂ ਸਮਝ ਲੱਗਦੀ ਕਿ ਆ ਇਲੈਕਸ਼ਨ ਕਮਿਸ਼ਨ ਦੇ ਅੰਡਰ ਜਿਹੜੇ ਆਫੀਸਰ ਜਿਹੜੇ ਨੇ ਇਸ ਵਕਤ ਹਰਿਆਣੇ 'ਚ, ਐਦਾਂ ਦੇ ਤੁਗਲਕੀ ਫਰਮਾਨ ਕਿਉਂ ਦੇ ਰਹੇ ਨੇ।
ਹੂੰ ਹੂੰ
ਜਦੋਂ ਦਾ ਮੈਨੂੰ ਪਤਾ ਲੱਗਿਆ ਕੱਲ ਦਾ, ਤੇ ਇਹਨੂੰ ਮੈਂ ਟੇਕ ਅਪ ਕੀਤਾ ਹੈਗਾ, ਮਿਨਿਸਟਰੀ 'ਚ ਵੀ ਟੇਕ ਅਪ ਕੀਤਾ ਹੈ, ਡੀਜੀਪੀ ਹਰਿਆਣੇ ਨਾਲ ਵੀ ਟੇਕ ਅਪ ਕੀਤਾ ਹੈ, ਤੇ ਮੈਨੂੰ ਲੱਗਦਾ ਹੈ ਕਿ ਬਾਏ ਅੱਜ ਸ਼ਾਮ ਤੱਕ ਜਾਂ ਕੱਲ ਸਵੇਰ ਤੱਕ ਇਦਾਂ ਦੇ ਆਰਡਰ ਜਿਹੜੇ ਆ ਹੋ ਜਾਣਗੇ।
ਜੀ। ਹੂੰ ਹੂੰ ਹੂੰ
ਤੁਸੀਂ ਫਜ਼ੂਲ ਦੇ ਵਿੱਚ ਜਿਹੜੇ ਟੈਕਸੀ ਚਾਲਕ ਨੇ ਜਾਂ ਜਿਹੜੇ ਕਾਰ ਚਾਲਕ ਨੇ ਜਾਂ ਜਿਹੜੇ ਹੋਰ ਗੱਡੀਆਂ ਚਲਾ ਰਹੇ ਨੇ, ਉਹਨਾਂ ਨੂੰ ਆ ਪਰੇਸ਼ਾਨ ਨਾ ਕੀਤਾ ਜਾਵੇ।
ਹੂੰ ਜੀ। ਹੂੰ ਹੂੰ
ਮੈਂ ਹਮੇਸ਼ਾ ਤੋਂ ਹੀ ਇਸ ਦੇ ਖਿਲਾਫ ਰਿਹਾ ਵਾਂ।
ਹੂੰ
ਜਦੋਂ ਇੱਕ ਪਾਸੇ ਤੇ Government of India, Ministry of Road Transport and Highways ATS ਬਣਾ ਰਹੀ ਹੈ।
ਹੂੰ
ATS ਦਾ ਮਤਲਬ ਹੈ ਆਟੋਮੈਟਿਕ ਟੈਸਟਿੰਗ ਸਟੇਸ਼ਨਸ, ਕਿ ਜਦੋਂ ਵੀ ਕੋਈ ਵਹੀਕਲ ਦੀ ਪਾਸਿੰਗ ਹੋਣੀ ਹੈ ਹਰ ਵਰੇ, ਤੇ ਉਹਨੂੰ ਆਟੋਮੈਟਿਕ ਟੈਸਟਿੰਗ ਸਟੇਸ਼ਨ ਤੇ ਜਾਇਆ ਜਾਵੇ, ਤਾਂ ਕਿ ਮੋਟਰ ਵਹੀਕਲ ਇੰਸਪੈਕਟਰਾਂ ਤੋਂ ਜਾਂ RTAs ਤੋਂ ਜਿਹੜੇ ਕਲਸੀ ਸਾਹਿਬ ਜਾਂ ਹੋਰ ਟਰਾਂਸਪੋਰਟਰ ਭਰਾ ਸਾਡੇ ਲਾਉਂਦੇ ਸੀਗੇ ਇਲਜ਼ਾਮ ਕਿ ਜੀ ਕਰੱਪਸ਼ਨ ਬੜੀ ਹੁੰਦੀ ਹੈ, ਇੱਕ ਪਾਸੇ ਤੇ ਅਸੀਂ ਉਹ ਕਰ ਰਹੇ ਹਾਂ, ਉਹਦਾ ਮਤਲਬ ਹੈਗਾ ਹੈ ਕਿ ਵਾਹਨ ਸੜਕਾਂ ਤੇ ਉਹੋ ਹੀ ਚੱਲਣ ਜਿਹੜੇ ਵਾਹਨ ਸੜਕਾਂ ਤੇ ਚੱਲਣ ਯੋਗ ਹੋਣ।
ਜੀ ਜੀ। ਹਾਂ ਹਾਂ। ਹੂੰ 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 ਐਗਜ਼ੈਕਟਲੀ।
ਜਦੋਂ ਅਸੀਂ ਉਹਨਾਂ ਨੂੰ ਪਾਸਿੰਗ ਹੀ ਦੇ ਦਿੱਤੀ ਤੇ ਉਸ ਤੋਂ ਬਾਅਦ ਜਦੋਂ ਪਾਸਿੰਗ ਦੇ ਦਿੱਤੀ ਹੈ, ਤੇ ਫਿਰ ਤੇ ਉਹ ਵਾਹਨ ਨੂੰ ਜੇ ਕੋਈ ਬੰਦਾ ਇਦਾਂ ਦੀ ਇੰਪਾਊਂਡ ਕੰਪਾਊਂਡ ਕਰ ਰਿਹਾ, ਇੰਪਾਊਂਡ ਕਰ ਰਿਹਾ ਤੇ ਉਹ ਗਲਤ ਕਰ ਰਿਹਾ, ਤੇ ਉਹਦੇ ਖਿਲਾਫ ਮੈਂ ਕਲਸੀ ਸਾਹਿਬ ਦੇ ਨਾਲ, ਇਹਨਾਂ ਦੀ ਐਸੋਸੀਏਸ਼ਨ ਦੇ ਨਾਲ ਬਿਲਕੁਲ ਡਟ ਕੇ ਅਸੀਂ ਖੜੇ ਹਾਂ।
ਹੂੰ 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 ਹੂੰ
ਤੇ ਇਹਦਾ ਕਲਸੀ ਸਾਹਿਬ, ਮੈਂ ਤੁਹਾਨੂੰ ਵਿਸ਼ਵਾਸ ਦਿਲਾਣਾ ਚਾਹੁੰਦਾ ਕਿ ਹਰਪ੍ਰੀਤ ਉਹਨਾਂ ਨੇ ਬੜਾ ਇੱਕ ਵਧੀਆ ਮੁੱਦਾ ਚੱਕਿਆ ਹੈਗਾ, ਜਿਹੜਾ ਪਬਲਿਕ ਰਿਲੇਟਡ ਹੈਗਾ।
ਹੂੰ ਹੂੰ ਹੂੰ
ਇਹਨੂੰ ਅਸੀਂ ਵਿਦ ਇਨ ਫਿਊ ਡੇਜ਼, ਹੋ ਸਕਦਾ ਹੈ ਅੱਜ ਸ਼ਾਮ ਤੱਕ ਜਾਂ ਕੱਲ ਸਵੇਰ ਤੱਕ ਹੀ ਆ ਜਿਹੜਾ ਫਰਮਾਨ ਹੈ ਅਸੀਂ ਕੋਸ਼ਿਸ਼ ਕਰਕੇ ਵਾਪਸ ਕਰਵਾਈਏ।
ਹੂੰ
ਹਰਪ੍ਰੀਤ ਜੀ,
ਬਿਲਕੁਲ ਠੀਕ ਹੈ। ਇਹ ਮੈਂ ਫਰਮਾਨ ਜਿਹੜਾ ਇਹ ਪੜ੍ਹ ਵੀ ਦਿੰਦਾ, ਇਹ ਆਪਣੇ ਦਰਸ਼ਕਾਂ ਨੂੰ ਟੀਵੀ ਸਕਰੀਨ ਤੇ ਮੈਂ ਦਿਖਾ ਵੀ ਰਿਹਾ, ਜਿਸ ਦੇ ਵਿੱਚ ਉਹਨਾਂ ਨੇ ਬਿਲਕੁਲ ਸਾਫ਼ ਲਿਖਿਆ ਹੋਇਆ ਕਿ 27/3/2024 ਤੋਂ ਡੀਜ਼ਲ ਪੈਟਰੋਲ ਦੇ ਜਿਹੜੇ 10 ਤੋਂ 15 ਸਾਲ NCR area ਦੇ ਸੰਬੰਧਿਤ ਨਿਰਦੇਸ਼ ਦਿੱਤੇ ਜਾਂਦੇ ਨੇ ਕਿ ਤੁਹਾਡੇ ਏਰੀਆ ਦੇ ਵਿੱਚ ਨਿਯਮ ਅਨੁਸਾਰ ਵਾਹਨਾਂ ਦੀ ਚੈਕਿੰਗ ਕਰੋ। 15 ਸਾਲ ਪੁਰਾਣੇ ਪੈਟਰੋਲ ਡੀਜ਼ਲ ਤੇ 10 ਸਾਲ ਪੁਰਾਣੇ ਡੀਜ਼ਲ ਵਹੀਕਲ ਨੇ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਇੰਪਾਊਂਡ ਕੀਤੇ ਜਾਣ। ਆਦੇਸ਼ਾਂ ਦੀ ਪਾਲਣਾ ਜਿਹੜੀ ਦ੍ਰਿੜਤਾ ਨਾਲ ਕੀਤੀ ਜਾਵੇ। ਕੁਤਾਹੀ ਦੀ ਸੂਰਤ ਦੇ ਵਿੱਚ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾਏਗੀ, ਤੁਹਾਨੂੰ ਹੀ ਜ਼ਿੰਮੇਵਾਰ ਸਮਝਿਆ ਜਾਏਗਾ। ਮਤਲਬ ਇਹ ਸਖਤ ਬੜੇ ਹੀ ਲਹਿਜ਼ੇ ਦੇ ਵਿੱਚ ਇਹ ਜਿਹੜੇ ਨੇ ਆਰਡਰ ਪਾਸ ਕੀਤੇ ਗਏ ਨੇ। ਇੱਕ ਸਵਾਲ ਮੈਂ ਸੋਈ ਸਾਹਿਬ ਤੁਹਾਡੇ ਤੋਂ ਜ਼ਰੂਰ ਪੁੱਛਣਾ ਚਾਹਨਾ ਕਿ ਤੁਸੀਂ ਇਸ ਗੱਲ ਦੇ ਵੀ ਹੱਕ ਦੇ ਵਿੱਚ ਹੈਗੇ ਹੋ ਕਿ 10 ਸਾਲ ਤੇ 15 ਸਾਲ ਦਾ ਰੂਲ ਹੋਣਾ ਚਾਹੀਦਾ? ਹੁਣ ਫਰਜ਼ ਕਰ ਲਓ ਕਿਸੇ ਬੰਦੇ ਨੇ ਗੱਡੀ ਲਈ, ਕੋਈ ਕਿਸੇ ਦਾ ਪੇਸ਼ਾ ਡਾਕਟਰੀ ਦਾ, ਕਿਸੇ ਦਾ ਵਕੀਲ ਦਾ, ਉਹ 10 ਸਾਲਾਂ ਦੇ ਵਿੱਚ ਮੁਸ਼ਕਲ ਨਾਲ 50,000 ਕਿਲੋਮੀਟਰ ਵੀ ਗੱਡੀ ਆਪਣੀ ਨਹੀਂ ਚਲਾ ਪਾਉਂਦਾ, ਤਾਂ ਕੀ 50,000 ਚੱਲਣ ਵਾਲੀ ਗੱਡੀ ਹੈ ਜਿਹੜੀ ਉਹ ਸੜਕਾਂ ਤੇ ਉਤਰਨ ਦੇ ਕਾਬਿਲ ਨਹੀਂ ਹੈ? ਇੱਕ ਜ਼ਰੀਆ ਨਹੀਂ ਬਣਾ ਦਿੱਤਾ ਗਿਆ ਕਰੱਪਸ਼ਨ ਦਾ ਕਿ ਜਾ ਕੇ ਪਾਸਿੰਗ ਕਰਾ ਲਓ ਜੀ? ਮਤਲਬ ਪਾਸਿੰਗ ਕਰਾਉਣ ਦਾ ਮਤਲਬ ਕਿ ਜਾ ਕੇ ਪੈਸੇ ਦਿਓ, ਜੇਬਾਂ ਗਰਮ ਕਰੋ, ਉਹੀ ਗੱਡੀ ਕੁਛ ਉਹਦੇ 'ਚ ਬਦਲਾਅ ਨਹੀਂ ਕੀਤਾ ਜਾਂਦਾ, ਕੋਈ ਉਹਦੇ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਟੈਕਨੀਕ ਨਹੀਂ ਬਦਲਾਅ ਕੀਤੀ ਜਾਂਦੀ, ਉਹ ਗੱਡੀ ਦੁਬਾਰਾ ਤੇ ਸੜਕ ਤੇ ਆ ਸਕਦੀ ਹੈ। ਇਹ ਤਾਂ ਸਿੱਧਾ ਸਿੱਧਾ ਕਰੱਪਸ਼ਨ ਹੈ, ਸਿੱਧਾ ਸਿੱਧਾ ਤੁਸੀਂ ਪੈਸੇ ਐਂਠਣ ਲਈ ਕਰ ਰਹੇ ਹੋ।
ਦੇਖੋ ਹਰਪ੍ਰੀਤ ਜੀ, ਜਿਹੜੀ ਤੁਸੀਂ ਆ ਕਹਿ ਰਹੇ ਸੀਗੇ, ਪਹਿਲੀ ਗੱਲ ਤੇ ਜਿਹੜਾ ਤੁਸੀਂ ਹੁਣੇ ਪੜ੍ਹ ਕੇ ਦੱਸਿਆ ਫਰਮਾਨ, ਉਹ ਫਰਮਾਨ 'ਚ ਨਾ ਕਿਤੇ ਲੱਗਦਾ ਕਿ ਤਰੁੱਟੀ ਆ ਗਈ ਹੈ ਉਹਦੇ 'ਚ, ਕਿਉਂਕਿ ਇਹਨਾਂ ਨੇ ਕਿਹਾ ਜੀ ਐਨਸੀਆਰ ਰੀਜਨ 'ਚ।
ਜੀ। ਹੂੰ
ਹੁਣ ਮੈਨੂੰ ਨਹੀਂ ਸਮਝ ਆਉਂਦੀ ਕਿ ਕਰਨਾਲ ਐਨਸੀਆਰ ਰੀਜਨ ਦਾ ਪਾਰਟ ਬਣ ਗਿਆ।
ਹੂੰ
ਐਨਸੀਆਰ ਰੀਜਨ 'ਚ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜਾਂ ਐਨਸੀਕਿਊਆਈ ਜਾਂ ਸੁਪਰੀਮ ਕੋਰਟ ਦੀ ਗਾਈਡਲਾਈਨਸ ਚੱਲਦੀਆਂ ਨੇ, ਉਹਨਾਂ ਨੇ ਸਪੈਸੀਫਿਕਲੀ ਉੱਥੇ 10 ਤੇ 15 ਸਾਲ ਦੀ ਜਿਹੜੀ ਬੁਨਿਆਦ ਜਿਹੜੀ ਹੈ ਉਹ ਸੁਪਰੀਮ ਕੋਰਟ ਨੇ ਬਣਾਈ ਸੀ।
ਹੂੰ ਸਰ ਮੈਂ ਜਾਣਕਾਰੀ 'ਚ ਵਾਧਾ ਕਰਦਾ, ਹਰਿਆਣਾ ਸਰਕਾਰ ਕਰਨਾਲ ਨੂੰ ਹੁਣ ਐਨਸੀਆਰ ਦਾ ਹਿੱਸਾ ਮੰਨਦੀ ਹੈ।
ਦੇਖੋ ਜੇ ਮੈਨੂੰ ਨਹੀਂ ਪਤਾ ਕਦੋਂ ਤੋਂ ਸ਼ੁਰੂ ਕੀਤਾ, ਲੇਕਿਨ ਸੈਕੰਡਲੀ ਜਿਹੜਾ ਤੁਸੀਂ ਪਹਿਲਾਂ ਸਵਾਲ ਕੀਤਾ ਸੀਗਾ, ਉਹ ਬਹੁਤ ਹੀ ਇੰਪੋਰਟੈਂਟ ਸਵਾਲ ਹੈਗਾ।
ਹੂੰ
ਮੈਂ ਇਸ ਕਾਨੂੰਨ ਦੇ, ਚਾਹੇ ਕਾਨੂੰਨ ਦਾ ਹਿੱਸਾ ਹੁੰਦਿਆਂ ਹੋਇਆਂ ਵੀ, ਸਰਕਾਰ ਦਾ ਹਿੱਸਾ ਹੁੰਦਿਆਂ ਹੋਇਆਂ ਵੀ, ਮੈਂ ਇਹਦੇ ਖਿਲਾਫ ਹਾਂ।
ਹੂੰ ਹੂੰ
ਤੇ ਸਾਡੀ ਪਾਰਟੀ ਦੇ, ਜੇ ਅਸੀਂ ਵੈਸੇ ਦੇਖਿਆ ਜਾਵੇ ਤੇ ਕਮਿਊਨਿਟੀ ਦੇ ਲੋਕ ਵੀ ਖਿਲਾਫ ਨੇ, ਕਿਉਂਕਿ ਕਿਉਂ ਇਦਾਂ ਦਾ ਕਾਨੂੰਨ ਲਿਆਂਦਾ ਜਾਵੇ ਕਿ ਜਿਹਦੇ 'ਚ 10 ਸਾਲ ਜਾਂ 15 ਸਾਲ ਦੀ ਬੁਨਿਆਦ ਹੋਵੇ?
ਜੀ। ਹੂੰ ਹੂੰ
ਜੇ ਤੁਸੀਂ 10 ਜਾਂ 15 ਸਾਲ ਦੀ ਬੁਨਿਆਦ ਰੱਖਣੀ ਹੈ ਤੇ ਫਿਰ ਤੁਸੀਂ ਟੈਸਟਿੰਗ ਸਟੇਸ਼ਨ ਕਿਉਂ ਲਾਏ ਨੇ?
ਹਾਂ ਹਾਂ
ਟੈਸਟਿੰਗ ਸਟੇਸ਼ਨ ਲਾਉਣ ਦਾ ਮਤਲਬ ਹੈ ਕਿ ਤੁਸੀਂ ਗੱਡੀ ਦੀ ਰੋਡ ਵਰਦੀ ਕੰਡੀਸ਼ਨ ਜਿਹੜੀ ਹੈ ਉਹ ਚੈੱਕ ਕਰ ਰਹੇ ਹੋ।
ਹੂੰ
ਰੋਡ ਵਰਦੀ ਕੰਡੀਸ਼ਨ, ਹਰਪ੍ਰੀਤ ਜੀ, 10 ਸਾਲਾਂ 'ਚ ਚਾਹੇ ਉਹ ਕੋਈ ਡਾਕਟਰ ਚਲਾ ਰਿਹਾ ਹੋਵੇ, ਚਾਹੇ ਉਹ ਪ੍ਰੋਫੈਸਰ ਚਲਾ ਰਿਹਾ ਹੋਵੇ, ਚਾਹੇ ਕੋਈ ਵੀ ਚਲਾ ਰਿਹਾ ਹੋਵੇ, ਉਹਦੀ ਟੈਸਟਿੰਗ ਜ਼ਰੂਰੀ ਬਣ ਜਾਂਦੀ ਹੈ, ਕਿਉਂਕਿ ਵਹੀਕਲ ਇੱਕ ਬਹੁਤ ਇੰਪੋਰਟੈਂਟ ਫੈਕਟਰ ਹੈ ਜਿਹੜਾ ਸੜਕੀ ਹਾਦਸਿਆਂ ਦਾ ਕਾਰਨ ਬਣ ਜਾਂਦਾ ਤੇ ਕੀਮਤੀ ਮਨੁੱਖਾਂ ਜਿਹੜੀਆਂ ਚਲੀਆਂ ਜਾਂਦੀਆਂ ਨੇ।
ਹੂੰ ਹੂੰ ਜੀ ਜੀ।
ਮੈਨੂੰ ਨਹੀਂ ਲੱਗਦਾ ਕਿ ਜੇ ਇਹਦੇ 'ਚ ਅੱਛੇ ਤਰੀਕੇ ਨਾਲ ਟੈਸਟਿੰਗ ਕੀਤੀ ਜਾਵੇ ਤੇ ਕੋਈ ਕਰੱਪਸ਼ਨ ਦਾ ਚਾਂਸ ਹੋ ਸਕਦਾ ਹੈ, ਕਿਉਂਕਿ ਜਦੋਂ ਸਾਰੀ ਇਹਦੀ ਟੈਸਟਿੰਗ ਇਹਦੀ ਆਟੋਮੇਟਿਡ ਹੋ ਜਾਣੀ ਹੈ ਤੇ ਫਿਰ ਕਰੱਪਸ਼ਨ।
ਹੂੰ ਸਰ ਸੋਹੀ ਸਾਹਿਬ, ਸੋਹੀ ਸਾਹਿਬ, ਸੋਹੀ ਸਾਹਿਬ, ਮੈਂ ਤੁਹਾਨੂੰ ਚੈਲੰਜ ਨਾਲ ਕਹਿਣਾ ਕਿ ਤੁਸੀਂ ਅੱਜ ਸੜਕਾਂ ਤੇ ਚੱਲਦੇ ਵਾਹਨ, ਉਹਨਾਂ ਦੇ ਵਿੱਚੋਂ ਤੁਸੀਂ ਉਹਨਾਂ ਦਾ ਪੋਲਿਊਸ਼ਨ ਚੈੱਕ ਕਰਾ ਲਓ, ਸਹੀ ਤਰੀਕੇ ਨਾਲ ਪੋਲਿਊਸ਼ਨ ਚੈੱਕ ਕਰਾ ਲਓ, 50% ਤੋਂ ਵੱਧ ਅਜਿਹੇ ਵਾਹਨ ਹੋਣੇ ਜਿਹੜੇ ਉਹ ਟੈਸਟਿੰਗ ਪਾਸ ਹੀ ਨਹੀਂ ਕਰ ਸਕਦੇ, ਤੇ ਪਾਸ ਜਿਹੜੇ ਨੇ ਉਹ 100% ਸੜਕਾਂ ਤੇ ਘੁੰਮਦੇ ਨੇ।
ਹਾਂਜੀ, Very good.
ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਟੈਸਟਿੰਗ ਵਧੀਆ? ਕੋਈ ਸਕੋਪ ਹੀ ਨਹੀਂ ਹੈ।
ਹਾਂ, ਤੁਸੀਂ ਬਹੁਤ ਅੱਛਾ, ਤੁਸੀਂ ਆਪੇ ਹੀ ਉਹਦਾ ਜਵਾਬ ਦੇ ਦਿੱਤਾ ਹੈ।
ਹੂੰ
ਹੁਣ ਜਦੋਂ ਅਸੀਂ ਆਟੋਮੈਟਿਕ ਟੈਸਟਿੰਗ ਸਟੇਸ਼ਨਸ ਲਗਾ ਰਹੀ ਹੈ ਗਵਰਨਮੈਂਟ ਆਫ ਇੰਡੀਆ, ਉਹਦੇ ਵਾਸਤੇ ਸਾਰੀਆਂ ਸਟੇਟਾਂ ਨੂੰ ਪ੍ਰੋਵੀਜ਼ਨ ਦੇ ਰਹੀ ਹੈ।
ਹੂੰ
ਮੈਂ ਨਾ ਪਿੱਛੇ ਜੇ ਮਹੀਨਾ ਡੇਢ ਮਹੀਨਾ ਹੋ ਗਿਆ ਹੈ, ਪ੍ਰੈਸ ਕਲੱਬ ਚੰਡੀਗੜ੍ਹ 'ਚ ਇਸੇ ਵਾਸਤੇ ਪ੍ਰੈਸ ਕਾਨਫਰੰਸ ਕੀਤੀ ਸੀਗੀ ਕਿ ਹਰਿਆਣਾ ਦੇ ਵਿੱਚ ਜਿਹੜੇ ਟੈਸਟਿੰਗ ਸਟੇਸ਼ਨ ਨੇ ਉਹ ਸਿਰਫ ਔਰ ਸਿਰਫ ਫਿਕਟੀਸ਼ੀਅਸ ਨੇ, ਉਹ ਜਾਲੀ ਟੈਸਟਿੰਗ ਸਟੇਸ਼ਨ ਲੱਗੇ ਹੋਏ ਨੇ, ਉੱਥੇ ਕਰੱਪਸ਼ਨ ਹੋ ਰਹੀ ਹੈ ਤੇ ਗੱਡੀਆਂ ਦੀ ਪਾਸਿੰਗ ਕੀਤੀ ਜਾ ਰਹੀ ਹੈ।
ਹਾਂ ਹੂੰ ਹੂੰ
ਤੇ ਉਦੋਂ ਮੁੱਖ ਮੰਤਰੀ ਸਾਹਿਬ ਨੇ ਇਹਦਾ ਸੰਗਿਆਨ ਲਿਆ ਸੀਗਾ ਤੇ ਉਦੋਂ ਹਰਿਆਣਾ ਦੀ ਸਰਕਾਰ ਖੁਦ ਆਪਣੇ ਲੈਵਲ ਤੇ 6 ਟੈਸਟਿੰਗ ਸਟੇਸ਼ਨ ਬਣਾਉਣ ਜਾ ਰਹੀ ਹੈ ਜਿਹੜੇ ਫੁੱਲੀ ਆਟੋਮੇਟਡ ਹੋਣਗੇ, ਉਹਦੀ ਕਰੱਪਸ਼ਨ ਬਿਲਕੁਲ ਹੀ ਜ਼ੀਰੋ ਹੋ ਜਾਵੇਗੀ।
ਜੀ। ਹੂੰ ਹੂੰ ਠੀਕ ਹੈ।
ਇਸ ਤਰ੍ਹਾਂ ਹੀ ਪੰਜਾਬ ਸਰਕਾਰ ਨੇ ਵੀ ਜਿਹੜੀ ਪੋਲੂਸ਼ਨ ਚੈੱਕ ਸੈਂਟਰਸ ਨੇ, ਇਹਨਾਂ ਦੇ ਉੱਪਰ ਵੀ ਹੁਣ ਜਿਹੜੇ ਆਨਲਾਈਨ ਕਰਨ ਦਾ ਟੀਚਾ ਬਣਾਇਆ ਹੈਗਾ ਕਿ ਤਾਂ ਵੀ ਪੋਲੂਸ਼ਨ ਚੈੱਕ ਹੋਵੇ।
ਹਾਂ ਹਾਂ
ਜੇ ਚੈੱਕ ਹੋਣ ਤੋਂ ਬਾਅਦ ਉਹਦੇ ਵਿੱਚ ਮਾਤਰਾ ਪਾਈ ਜਾਂਦੀ ਹੈ ਜਿਹੜੇ ਟ੍ਰੇਸਿਸ ਨੇ, ਚਾਹੇ ਉਹ ਲੈਡ ਹੋਵੇ, ਚਾਹੇ ਕਾਰਬਨ ਮੋਨੋਆਕਸਾਈਡ ਹੋਵੇ, ਤੇ ਉਹ ਗੱਡੀ ਬੰਦਾ ਰੀਸੈਟ ਕਰਾ ਕੇ ਆਵੇ। ਜਦੋਂ ਪੋਲੂਸ਼ਨ ਲੈਵਲ 'ਚ ਪਰਮਿਸਿਬਲ ਪੋਲੂਸ਼ਨ ਲੈਵਲ ਗੱਡੀ ਦੇ ਰਹੀ ਹੈ, ਫਿਰ ਉਹਨੂੰ ਗੱਡੀ ਨੂੰ ਚਲਾਉਣ ਦੀ ਆਗਿਆ ਹੋਵੇ।
ਹੂੰ ਹੂੰ
ਦੇਖੋ, ਵੈਸੇ ਵੀ ਨਾ ਵਰਲਡ ਓਵਰ ਮੈਂ ਵਹੀਕਲ ਸਕ੍ਰੈਪੇਜ ਪਾਲਿਸੀ ਦੇ ਵੀ ਅਗੇਂਸਟ ਹਾਂ ਹਰਪ੍ਰੀਤ ਜੀ, ਕਿਉਂਕਿ ਹਿੰਦੁਸਤਾਨ ਜਿਹੜਾ ਹੈਗਾ ਇੱਕ ਬਹੁਤ ਡਿਵੈਲਪਡ ਨੇਸ਼ਨ ਨਹੀਂ ਹੈ।
ਜੀ ਜੀ ਜੀ। ਹੂੰ
ਅਸੀਂ ਮਰ ਮਰ ਕੇ ਤੇ ਇਸ ਗੱਡੀ, ਸਾਡੇ ਬੰਦੇ ਜਿਹੜੇ ਆ ਆਪਣੀ ਸਾਰੀ ਉਮਰ ਦੀ ਕਮਾਈ ਜਿਹੜੀ ਲਾ ਕੇ ਤੇ ਗੱਡੀਆਂ ਖਰੀਦਦੇ ਨੇ, ਤੇ ਤੁਸੀਂ ਉਹਨਾਂ ਨੂੰ ਕਹਿ ਦਿਓ ਜੀ 10 ਸਾਲ ਬਾਅਦ ਜਾਂ 12 ਸਾਲ ਬਾਅਦ ਗੱਡੀ ਜਿਹੜੀ ਹੈ ਬੰਦ ਹੋ ਜੇ ਜਾਂ ਇਹਨਾਂ ਨੂੰ ਸਕ੍ਰੈਪ ਕਰ ਦਿਓ, ਤੇ that is against the even humanity.
ਹੂੰ ਬਿਲਕੁਲ ਠੀਕ ਗੱਲ। ਹਾਂ, ਸਕ੍ਰੈਪ ਕਰ ਦੋ ਇਹਨੂੰ। ਹੂੰ ਹੂੰ ਹਾਂ ਹੂੰ ਠੀਕ ਹੈ। Kalsi Sahib, ਚਲੋ ਮੈਂ ਕਲਸੀ ਸਾਹਿਬ ਕੋਲ ਆਨਾ।
ਤੇ ਮੈਨੂੰ ਲੱਗਦਾ ਕਿ ਅਸੀਂ ਇਹਦੇ ਖਿਲਾਫ ਆ ਤੇ ਇਹਦੇ ਮੁਹਿੰਮ ਚੱਲਦੀ ਰਹੇਗੀ ਸਾਡੀ।
ਤੁਸੀਂ ਗੱਲ ਤਾਂ ਬਹੁਤ ਵਧੀਆ ਕਰ ਰਹੇ ਹੋ ਸੋਈ ਸਾਹਿਬ, ਪਰ ਫਿਲਹਾਲ ਜਿਹੜਾ ਪੋਲਿਊਸ਼ਨ ਹੈ ਉਹ ਇੱਕ ਕਾਗਜ਼ ਦਾ ਟੁਕੜਾ ਹੀ ਮੰਨਿਆ ਜਾਂਦਾ ਆਮ ਲੋਕਾਂ ਵੱਲੋਂ ਵੀ। ਉਹ ਲਾ ਲੈਂਦੇ ਆ ਗੱਡੀ, ਉਹ ਕੁੱਪੀ ਜੀ ਪਾ ਦਿੰਦੇ ਆ, ਨਾ ਤਾਂ ਉਹਨਾਂ ਵੱਲੋਂ ਕੋਈ ਸਵਾਲ ਪੁੱਛਿਆ ਜਾਂਦਾ, ਨਾ ਕੋਈ ਜਵਾਬ ਦਿੱਤਾ ਜਾਂਦਾ ਵੀ ਪੋਲਿਊਸ਼ਨ ਠੀਕ ਹੈ ਨਹੀਂ ਠੀਕ, ਉਹ ਬਸ ਫਰਦਾ ਜਾਂ 100 ਰੁਪਏ ਦਾ ਕੱਟ ਕੇ ਉਹ ਫੜਾ ਦਿੰਦੇ ਆ। ਇੱਥੇ ਤੱਕ ਹੀ ਮਾਨਤਾ ਪੋਲਿਊਸ਼ਨ ਦੀ, ਹੋਰ ਕੁਝ ਨਹੀਂ ਹੈ। ਕਲਸੀ ਸਾਹਿਬ ਤੋਂ ਸਵਾਲ ਲੈ ਲਾਂ, ਫਿਰ ਮੈਂ ਵਾਪਸ ਤੁਹਾਡੇ ਤੋਂ ਆਉਣਾ। ਕਲਸੀ ਸਾਹਿਬ, ਇੱਕ ਸਵਾਲ, ਦਿੱਲੀ ਦੇ ਵਿੱਚ, ਦਿੱਲੀ NCR ਦੇ ਵਿੱਚ ਗੱਡੀਆਂ ਤੁਹਾਡੀਆਂ ਬੈਨ ਨੇ 15 ਤੇ 10 ਸਾਲ ਦੀਆਂ, ਜੇ ਕਰਨਾਲ ਦੇ ਵਿੱਚ ਵੀ ਉਹ ਬੈਨ ਕਰਤਾ ਵੀ ਕਰਨਾਲ ਤੋਂ ਅੱਗੇ ਨਹੀਂ ਜਾਣੀਆਂ, ਫਿਰ ਤੁਹਾਨੂੰ ਇਹਦਾ ਨੁਕਸਾਨ ਕੀ? ਦਿੱਲੀ ਤਾਂ ਤੁਸੀਂ ਵੜ ਹੀ ਨਹੀਂ ਸਕਦੇ। ਤੁਸੀਂ ਆਮ ਤੌਰ ਤੇ ਗੱਡੀ ਵਾਇਆ ਜਦੋਂ ਹਰਿਆਣਾ ਦੇ ਵਿੱਚ ਲੈ ਕੇ ਜਾਂਦੇ ਹੋ, ਨੁਕਸਾਨ ਤਾਂ ਤੁਹਾਡਾ ਤਾਂ ਹੀ ਹੈ ਨਾ। ਤੁਸੀਂ ਕੀ ਗੱਡੀਆਂ 10 ਤੇ 15 ਸਾਲ ਲਈ ਲੈ ਕੇ ਜਾਂਦੇ ਹੋ ਉੱਥੇ?
ਦੇਖੋ ਜੀ, ਇਹਨਾਂ ਨੇ ਘਰੋਂ ਨਿਕਲਣਾ ਵੀ ਬੰਦ ਕਰਨਾ।
ਹੂੰ
ਜਿਹੜਾ ਟੈਸਟਿੰਗ ਸੈਂਟਰ ਦੀ ਇਹ ਗੱਲ ਕਰ ਰਹੇ ਆ, GSR 278 E 2021 ਚ ਆਟੋਮੈਟਿਕ
ਜੀ।
2021 ਚ ਆਟੋਮੈਟਿਕ ਟੈਸਟਿੰਗ ਸੈਂਟਰ ਉਹ ਭ੍ਰਿਸ਼ਟਾਚਾਰੀ ਦਾ ਅੱਡਾ ਨੇ, ਕੰਪਨੀਆਂ ਨੂੰ ਸੰਭਾ ਦਿੱਤੇ ਗਏ।
ਹਾਂ ਹਾਂ ਹਾਂ
ਅੱਜ ਕਿਉਂ ਨਹੀਂ ਸਟੇਟ ਸਾਡੀ, ਚਾਹੇ ਪੰਜਾਬ ਆ ਹਰਿਆਣਾ ਵਾ, ਮੋਟਰ ਵਹੀਕਲ ਇੰਸਪੈਕਟਰ ਕਿਉਂ ਨਹੀਂ ਭਰਤੀ ਕੀਤੇ ਜਾ ਰਹੇ?
ਜੀ।
ਇਹ ਮੇਰਾ ਇੱਕ ਸਵਾਲ ਆ ਸਟੇਟਾਂ ਨੂੰ, ਚਾਹੇ ਉਹ ਹਿਮਾਚਲ ਆ।
ਹੂੰ ਜੀ। ਹੂੰ
ਇਹ ਜਿਹੜੇ ਆਟੋਮੈਟਿਕ ਵੱਡੇ ਵੱਡੇ ਮਹਿਲਾਂ ਵਰਗੇ ਟੈਸਟਿੰਗ ਸੈਂਟਰ ਹੋਣਗੇ, ਗੱਡੀਆਂ ਨਹੀਂ ਪਾਸ ਹੋਣੀਆਂ ਗਰੀਬ ਲੋਕਾਂ ਦੀਆਂ ਜੀ।
ਹਾਂ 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 ਹਾਂ, ਬਿਲਕੁਲ ਠੀਕ ਗੱਲ। ਅੱਛਾ, ਇੱਕ ਗੱਲ ਹੋਰ ਕਲਸੀ ਸਾਹਿਬ, ਸਵਾਲ ਇਹ ਹੈ ਕਿ ਜਿਹੜੀਆਂ ਪਾਸਿੰਗ ਦੀ ਇਹ ਗੱਲ ਕਰ ਰਹੇ ਨੇ ਕਿ 10 ਸਾਲ ਤੇ 15 ਸਾਲ ਪਾਸਿੰਗ ਕਰਾ ਕੇ ਗੱਡੀਆਂ ਜਾ ਸਕਦੀਆਂ ਨੇ, ਜਦੋਂ ਤੁਹਾਡੀਆਂ ਗੱਡੀਆਂ ਹੁਣ ਪਾਸਿੰਗ ਹੋ ਰਹੀਆਂ ਨੇ ਤਾਂ ਕੋਈ ਦਿੱਕਤ ਆ ਰਹੀ ਹੈ? ਪਾਸਿੰਗ ਈਜ਼ੀਲੀ ਹੋ ਰਹੀ ਹੈ?
ਦੇਖੋ ਜੀ, Ministry of Road Transport GSR 166 E 2021 ਦੇ ਵਿੱਚ 12 ਸਾਲ ਦਾ ਪਰਮਿਟ ਘੋਸ਼ਿਤ ਕਰ ਗਈ।
ਹੂੰ ਠੀਕ ਹੈ।
GSR 302 E ਦੇ ਵਿੱਚ ਆ ਮੈਂ ਦਿਖਾ ਰਿਹਾ ਤੁਹਾਨੂੰ, 20 ਸਾਲ ਦਾ ਪਰਮਿਟ ਇਸ਼ੂ ਕਰ ਗਈ।
ਹੂੰ ਹੂੰ
ਫਿਰ ਸਾਨੂੰ ਦਿੱਲੀ ENTRY ਕਿਉਂ ਬੈਨ ਆ ਜੀ?
ਹਾਂ ਹੂੰ
BS6 ਗੱਡੀਆਂ ਮਜਬੂਰੀ ਨਾਲ ਸਾਨੂੰ ਲੈਣੀਆਂ ਪੈ ਰਹੀਆਂ।
ਹੂੰ
ਇਹਨਾਂ ਨੇ BS6 ਵੀ ਨਹੀਂ ਵੜਨ ਦੇਣੀ ਗੱਡੀ ਅੱਜ।
ਸਿਕਸ ਵੀ ਨਹੀਂ ਵੜਨ ਦੇਣੀ ਗੱਡੀ।
ਹੂੰ
ਅੱਜ ਯੂਰੀਆ ਵਾਲੀਆਂ ਗੱਡੀਆਂ ਨੇ, ਇਹ ਕਹਿ ਰਹੇ ਪੋਲੂਸ਼ਨ ਨਹੀਂ ਕਰਦੀਆਂ ਗੱਡੀਆਂ ਜੀ, ਯੂਰੀਆ ਵਾਲੀਆਂ ਆਉਣਗੀਆਂ ਗੱਡੀਆਂ।
ਹਾਂ ਹਾਂ ਹੂੰ
2020 ਦੇ ਵਿੱਚ ਕਿਹਨੇ ਵੇਚੀਆਂ? ਇਹ ਦਿੱਲੀ NCR, Delhi ਦੀ ਗੌਰਮੈਂਟ।
ਹੂੰ
ਸਾਡੇ ਨਾਲ ਹਰੇਕ ਕਿਤੇ ਧੱਕਾ ਹੁੰਦਾ, ਚਾਹੇ ਉਹ ਹਿਮਾਚਲ ਆ, ਡਬਲ ਟੈਕਸੇਸ਼ਨ ਨੂੰ ਲੈ ਕੇ।
ਹੂੰ ਹੂੰ
ਜਦੋਂ ਮਿਨਿਸਟਰੀ ਆਫ ਰੋਡ ਟਰਾਂਸਪੋਰਟ 780 80 ਹਜ਼ਾਰ ਰੁਪਇਆ ਟੈਕਸ ਲੈ ਗਈ ਸਾਲ ਦਾ, ਹਿਮਾਚਲ ਨੇ ਉਹਦੇ ਤੇ ਵਾਇਲੇਸ਼ਨ ਕਰੀ, ਕਾਂਗਰਸ ਦੀ ਸਰਕਾਰ ਆ ਉੱਥੇ, ਹਮ ਤੋਂ ਟੈਕਸ ਲੈਂਗੇ ਜੀ, ਉੱਥੇ ਦੇ ਮੰਤਰੀ ਕਹਿ ਰਹੇ।
ਜੀ, ਹਾਂ
ਮੈਂ ਕਿਹਾ ਤੁਹਾਡੇ ਪ੍ਰਿੰਸੀਪਲ ਸੈਕਟਰੀ ਟਰਾਂਸਪੋਰਟ ਨੇ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਆਪਣੀ ਸੈਲਰੀ ਲੈ ਰਹੇ ਆ?
ਹੂੰ ਹਾਂ
ਕਹਿੰਦੇ ਬਿਲਕੁਲ ਲੈ ਰਹੇ ਆ। ਮੈਂ ਕਿਹਾ ਜੇ ਉਹ ਕਹਿਣ ਮੰਤਰੀ ਉੱਥੇ ਦੇ ਜਿਹੜੇ ਟਰਾਂਸਪੋਰਟ ਮੰਤਰੀ ਨੇ ਅਗਨੀਹੋਤਰੀ ਜੀ, ਮੈਂ ਕਿਹਾ ਜੇ ਉਹ ਕਹਿਣ ਵੀ ਉਹ ਸੈਲਰੀ ਦੁਬਾਰੇ ਦਿਓ, ਕੀ ਤੁਸੀਂ ਦੋਗੇ? ਕਹਿੰਦੇ ਨਹੀਂ। ਮੈਂ ਕਿਹਾ ਜਦੋਂ ਅਸੀਂ ਇੱਕ ਟੈਕਸ ਭਰਤਾ ਸੀ, ਉਹ ਡਬਲ ਟੈਕਸੇਸ਼ਨ ਕਿਵੇਂ ਭਰ ਦਈਏ? ਜੇ ਕੋਈ ਬੱਸ ਵਾਇਲੇਸ਼ਨ ਕਰਦੀ ਆ, ਤੁਸੀਂ ਉਹਨੂੰ ਬੌਂਡ ਕਰੋ, ਤੁਸੀਂ ਉਹਦਾ 50,000 ਦਾ ਜੁਰਮਾਨਾ ਕਰੋ। ਵੱਡਿਆਂ ਨਾਲ ਸਾਨੂੰ ਕਿਉਂ ਰਗੜਿਆ ਜਾਂਦਾ ਹਰੇਕ ਵਾਰ? 6 ਸੀਟਰ ਇਨੋਵਾ ਨੂੰ ਕਿਉਂ ਰਗੜਿਆ ਜਾਂਦਾ? 12 ਸੀਟਰ ਟੈਂਪੂ ਟਰੈਵਲ ਨੂੰ ਕਿਉਂ ਰਗੜਿਆ ਜਾਂਦਾ? 17 ਸੀਟਰ ਨੂੰ ਕਿਉਂ ਰਗੜਿਆ ਜਾਂਦਾ? ਅਸੀਂ ਨਿਸ਼ਾਨਾ ਕਿਉਂ ਬਣਦੇ ਆ? ਹਰੇਕ ਵਾਰ ਸਾਨੂੰ ਟਾਰਗੇਟ ਕੀਤਾ ਜਾ ਰਿਹਾ ਵਾ। ਹਰੇਕ ਵਾਰ ਹਰੇਕ ਚਾਹੇ ਕੋਈ ਸਟੇਟ ਆ, ਹਰਿਆਣਾ ਵਾ, ਚਾਹੇ ਕੋਈ ਦਿੱਲੀ ਆ, NCR ਦਾ ਏਰੀਆ, ਅੱਜ NCR ਬਣਾਤਾ, ਕਰਨਾਲ NCR, ਕੱਲ ਨੂੰ ਕਹਿਣਗੇ ਜੀ ਪੰਜਾਬ ਲੁਧਿਆਣਾ NCR ਬਣਾਤਾ, ਅੰਮ੍ਰਿਤਸਰ NCR ਬਣਾਤਾ। ਅਸੀਂ ਕਿੱਧਰ ਨੂੰ ਜਾਈਏ ਜੀ?
ਅੱਛਾ, ਇੱਕ ਗੱਲ ਮੈਨੂੰ ਦੱਸੋ ਕਲਸੀ ਸਾਹਿਬ, ਮੈਂ ਠੀਕ ਹੈ, ਤੁਹਾਡੀ ਗੱਲ ਨਾਲ ਸਹਿਮਤ ਹਾਂ ਮੈਂ।
ਮੇਰਾ ਸਵਾਲ ਆ ਇਹ।
ਕਲਸੀ ਸਾਹਿਬ, ਇੱਕ ਸਵਾਲ ਦਾ ਜਵਾਬ ਦਿਓ। ਇਹ ਜਿਹੜਾ ਇਹ ਫਾਰਮੂਲਾ ਬਣਾਇਆ 10 ਤੇ 15 ਸਾਲ ਦਾ, ਜਿਵੇਂ ਸੋਈ ਸਾਹਿਬ ਵੀ ਕਹਿੰਦੇ ਕਿ 10 ਤੇ 15 ਸਾਲ ਬਾਅਦ ਗੱਡੀਆਂ ਦੀ ਚੈਕਿੰਗ ਹੋਣੀ ਚਾਹੀਦੀ ਹੈ, ਫਿਟਨੈਸ ਦੀ ਪਤਾ ਲੱਗਣੀ ਚਾਹੀਦੀ ਹੈ, ਇਸ ਗੱਲ ਨਾਲ ਤੁਸੀਂ ਐਗਰੀ ਹੋ? ਕਿਉਂਕਿ ਤੁਹਾਡੀਆਂ 2-2 4-4
2 ਸਾਲ ਬਾਅਦ ਚੈੱਕ ਹੁੰਦੀ ਹੈ ਜੀ ਫਿਟਨੈਸ ਸਰਟੀਫਿਕੇਟ, 2 ਸਾਲ ਬਾਅਦ, 2 ਸਾਲ ਬਾਅਦ, 8 ਸਾਲ, 2-2 ਸਾਲ ਬਾਅਦ ਹੁੰਦੀ ਆ ਜੀ ਫਿਟਨੈਸ। ਉਸ ਤੋਂ ਬਾਅਦ 8 ਸਾਲ ਤੋਂ ਬਾਅਦ ਸਾਲ ਸਾਲ ਦੀ ਫਿਟਨੈਸ ਹੋ ਰਹੀ ਆ ਜੀ।
ਫਿਰ ਅਲੱਗ ਤੋਂ ਫਿਟਨੈਸ ਦੀ ਕੀ ਲੋੜ ਹੈ, ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਧੱਕਾ ਕੀਤਾ ਜਾ ਰਿਹਾ, ਗਰੀਬ ਲੋਕਾਂ ਨੂੰ ਮਾਰਨ ਦੀ ਤਿਆਰੀ ਆ ਜੀ। ਵੱਡੇ ਕਾਰਪੋਰੇਟਾਂ ਨੂੰ ਬਚਾਉਣ ਦੇ ਕਰਕੇ ਗਰੀਬ ਲੋਕਾਂ ਨੂੰ ਮਾਰਨ ਦੀ ਤਿਆਰੀ। ਅੱਜ 20 ਮਾਡਲ ਦਾ ਕਹਿੰਦੇ 20,000 ਦਾ ਚਲਾਨ ਆ ਜੀ, ਦਿੱਲੀ ENTRY ਬੈਨ ਆ। ਜਦੋਂ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਨੇ ਸਾਨੂੰ ਪਰਮਿਟ ਦਿੱਤਾ, ਅਸੀਂ ਦਿੱਲੀ ਦੀ ਸਰਕਾਰ ਤੇ CIQM ਨੂੰ ਪਾਰਟੀ ਬਣਾਇਆ ਦਿੱਲੀ ਹਾਈ ਕੋਰਟ ਦੇ ਵਿੱਚ। ਉਹ ਸਰਵੇ 2018 ਦਾ ਵਾ, ਗੱਡੀਆਂ ਬੈਨ 2021 ਦੇ ਵਿੱਚ ਕਰ ਰਹੇ ਆ, 22 ਦੇ ਵਿੱਚ ਕਰ ਰਹੇ ਆ, 23 ਦੇ ਵਿੱਚ ਕਰ ਰਹੇ ਆ। ਕਮੇਟੀ ਉਹਨਾਂ ਦੀ 2020 ਦੇ ਵਿੱਚ ਬਣੀ ਆ ਜੀ।
ਬਣੀ। ਕਲਸੀ ਸਾਹਿਬ, ਜੇ ਮੈਂ ਗਲਤ ਨਹੀਂ ਆ ਤਾਂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਨਹੀਂ ਸੀ ਤਾਂ ਤੁਸੀਂ ਇਹ ਡਿਮਾਂਡ ਰੱਖੀ ਸੀ, ਇਹ ਸਾਰੀਆਂ ਮੰਗਾਂ ਰੱਖੀਆਂ ਸੀ ਪੰਜਾਬ ਦੀ ਸਰਕਾਰ ਅੱਗੇ, ਤਾਂ ਹੁਣ ਤੁਹਾਡੀ ਸੁਣਵਾਈ ਨਹੀਂ ਹੁੰਦੀ ਕਿਉਂਕਿ ਸਰਕਾਰ ਤਾਂ ਤੁਸੀਂ ਬਣਾਈ ਹੈ।
ਦੇਖੋ ਜੀ, ਦੇਖੋ, ਸੁਣਵਾਈ ਨਾ ਤਾਂ ਸਾਡੀ ਅੱਜ ਤੱਕ ਕਾਂਗਰਸ ਨੇ ਕੀਤੀ ਆ, ਨਾ ਬੀਜੇਪੀ ਨੇ ਕੀਤੀ ਆ, ਨਾ ਇਹ ਜਿਹੜੀਆਂ ਲਾਸ਼ਾਂ ਸੀ, ਮੈਂ ਕਲੀਅਰ ਕਹੂੰਗਾ 92 ਲਾਸ਼ਾਂ ਚੁਣੀਆਂ ਨੇ, ਨਾ ਇਹਨਾਂ ਨੇ ਸੁਣੀਆਂ ਜੀ, ਕਿਸੇ ਨੇ ਨਹੀਂ ਸਾਡੀ ਸੁਣਵਾਈ ਕੀਤੀ ਹੈਗੀ। ਹਰੇਕ ਵਾਰ ਸਾਨੂੰ ਨਿਸ਼ਾਨਾ ਸਾਧਿਆ ਜਾਂਦਾ ਵਾ, ਚਾਹੇ ਉਹ ਪੰਜਾਬ ਹੋਵੇ ਆ। ਪਿੱਛੇ ਜੇ ਤੁਸੀਂ ਇੱਕ ਤੁਗਲਕੀ ਫਰਮਾਨ ਸੁਣਿਆ ਹੋਣਾ ਪੰਜਾਬ ਦੇ ADGP ਸਾਹਿਬ ਦਾ, ਡਰਾਈਵਰ ਵਰਦੀਆਂ ਪਾਊਗਾ, ਪਿਛਲੀਆਂ ਸੀਟਾਂ ਤੇ ਸਵਾਰੀਆਂ ਬੈਲਟਾਂ ਲਾਉਣਗੀਆਂ। ਅੱਜ 2.5 ਲੱਖ ਵਾਹਨ ਪੰਜਾਬ ਦੇ ਵਿੱਚ ਨਜਾਇਜ਼ ਚੱਲ ਰਿਹਾ, ਕੀ ਉਹਨਾਂ ਤੇ ਕਾਰਵਾਈ ਹੋਈ? ਮਾਣਯੋਗ ਅਦਾਲਤ ਹਾਈ ਕੋਰਟ ਦੇ ਹੁਕਮ ਨੇ ਜੀ ਵੀ ਜਿਹੜੇ ਲੋਡ ਵਾਲੀਆਂ ਗੱਡੀਆਂ ਨੇ ਉਹਨਾਂ 'ਚ ਸਵਾਰੀਆਂ ਨਹੀਂ, ਢੋਆ ਢੁਆਈ ਨਹੀਂ ਹੋਊ, ਜਗਾੜੂ ਗੱਡੀਆਂ ਬੈਨ ਹੋਣਗੀਆਂ, ਵੀ ਉਹ ਜਗਾੜੂ ਜਿੱਥੇ ਵੀ ਮਿਲਦੀ ਆ ਬੰਦ ਕਰੋ। ਕੀ ਉਹ ਬੰਦ ਕੀਤੇ? ਉਹ ਸਿਰਫ ਕਾਗਜ਼ਾਂ 'ਚ ਕਿਉਂ ਰਹਿ ਜਾਂਦੇ ਆ ਜੀ?
ਚਲੋ ਬਿਲਕੁਲ ਠੀਕ ਹੈ ਸੋਈ ਸਾਹਿਬ।
ਧੱਕਾ ਇਹ ਇੱਕ ਗਰੀਬ ਆਪਰੇਟਰ ਨਾਲ ਹੋ ਰਿਹਾ, ਜਿਹੜਾ ਟੈਕਸ ਭਰ ਰਿਹਾ ਉਹਦੇ ਨਾਲ ਹੋ ਰਿਹਾ
ਇਹ ਜਿਹੜਾ ਹਾਂ, ਇਹ ਭਾਈਚਾਰਾ ਬੜਾ ਪ੍ਰਤਾੜਿਤ ਭਾਈਚਾਰਾ ਹੈ, ਜਿਹੜਾ ਸਭ ਤੋਂ ਵੱਧ ਮੈਂ ਕਹਿ ਸਕਦਾ ਕਿ ਭਾਵੇਂ ਆਪਣੀ ਕਮਾਈ ਲਈ ਕਰਦਾ, ਪਰ ਇਹਨਾਂ ਦਾ ਕੰਮ ਬਹੁਤ ਵੱਡਾ ਹੈ। ਤੁਸੀਂ ਦੇਖੋ, ਪੰਜਾਬ ਦੇ ਵਿੱਚੋਂ NRI ਭਰ ਭਰ ਕੇ ਬਾਹਰ ਤੋਂ ਆਉਂਦੇ ਨੇ, ਇੱਥੋਂ ਬਾਹਰ ਜਾਂਦੇ ਨੇ। ਇਹ ਸਭ ਤੋਂ ਵੱਡੀ ਸੇਵਾ ਇਹਨਾਂ ਦੀ ਹੈਗੀ ਹੈ, ਪਰ ਇਹਨਾਂ ਦੀ ਜਿਹੜੀ ਫਰਿਆਦ ਹੈ ਜਾਂ ਕੰਮ ਇਹਨਾਂ ਦਾ ਕੋਈ ਵੀ ਨਹੀਂ ਕਰਦਾ, ਨਾ ਕੋਈ ਸਟੇਟ ਗਵਰਨਮੈਂਟ ਕਰੇ, ਨਾ ਸੈਂਟਰ ਦੀ ਗਵਰਨਮੈਂਟ ਕਰੇ।
ਜੀ। ਹਾਂਜੀ ਹਾਂਜੀ, ਅੱਜ
ਸੋਈ ਸਾਹਿਬ ਤੋਂ
ਨਹੀਂ ਨਹੀਂ, ਏਦਾਂ ਨਹੀਂ ਹੈ
ਓਲਾ
ਲੈ ਲੈ ਜਵਾਬ ਮੈਂ।
ਹਰਪ੍ਰੀਤ ਜੀ।
ਉਬਰ ਤੇ 4 ਸਾਲ ਹੋ ਗਏ ਸਾਨੀ ਜੀ।
ਸੈਂਟਰ
ਹਾਂ, ਕਲਸੀ ਸਾਹਿਬ, ਇੱਕ ਮਿੰਟ, ਸੋਈ ਸਾਹਿਬ ਤੋਂ ਜਵਾਬ ਲੈਣਾ ਮੈਂ ਹਾਂ, ਬਾਅਦ ਚ ਲੈ ਲੈਣਾ, ਸੋਈ ਸਾਹਿਬ ਤੋਂ ਲੈ ਲਈਏ।
ਓਲਾ, ਮੇਰਾ ਇੱਕ ਸਵਾਲ ਹੋਰ ਆ, ਓਲਾ ਉਬੇਰ ਤੇ 4 ਸਾਲ ਹੋ ਗਏ ਮਿਨਿਸਟਰੀ ਆਫ,
ਹਾਂ ਹਾਂਜੀ ਸੋਈ ਸਾਹਿਬ।
ਠੀਕ ਆ ਜੀ।
ਦੇਖੋ, ਇਸ ਤਰ੍ਹਾਂ ਹੈ, ਕਲਸੀ ਜੀ ਦਾ ਜਿਹੜਾ ਵੀ ਕੰਪਲੇਂਟਸ ਨੇ, ਇਹ 'ਚ ਅਨਫਾਊਂਡਡ ਕੰਪਲੇਂਟਸ ਇਹਨਾਂ ਦੀ ਨਹੀਂ ਹੈਗੀਆਂ।
ਹੂੰ ਹੂੰ ਹੂੰ
ਮੈਂ ਤੇ ਬਾਰ-ਬਾਰ ਹੀ ਆ ਕਹਿਣਾ ਹੈਗਾ ਕਿ ਜਿਹੜਾ ਮੋਟਰ ਵਹੀਕਲ ਐਕਟ ਹੈ, somehow is a state subject.
ਜੀ। ਹੂੰ
Centre government ਨੇ ਅਮੈਂਡਮੈਂਟਸ ਕਰਦੀ ਹੈ ਆਪਣੇ ਜਿਹੜੇ ਸਾਡੇ ਟੈਕਸੀ ਵਾਲੇ ਭਰਾ ਨੇ ਜਾਂ ਸਾਡੇ ਟਰਾਂਸਪੋਰਟਰਸ ਨੇ, ਉਹਨਾਂ ਦੇ ਬੈਨੀਫਿਟ ਵਾਸਤੇ, ਉਹਨਾਂ ਦੇ ਵੈਲਫੇਅਰ ਵਾਸਤੇ ਬੜਾ ਕੁਝ ਸੈਂਟਰ ਸਰਕਾਰ ਨੇ ਕੀਤਾ।
ਹੂੰ ਹੂੰ
ਜੇ ਮੈਂ ਗਿਣਾਉਣ ਤੇ ਆ ਜਾਵਾਂਗਾ ਤੇ ਕਲਸੀ ਸਾਹਿਬ ਨੂੰ ਵੀ ਸਾਡਾ ਪ੍ਰੋਗਰਾਮ ਹੀ ਨਿਕਲ ਜਾਣਾ ਹੈਗਾ।
ਜੀ ਜੀ ਜੀ।
ਲੇਕਿਨ ਉਸ ਦੇਖੋ, ਅਸੀਂ ਰਸਤੇ 'ਚ ਈਵੇ ਬਣਾਏ ਇਹਨਾਂ ਵਾਸਤੇ, ਬੰਬੇ, ਅੰਮ੍ਰਿਤਸਰ ਤੋਂ ਲੈ ਕੇ ਬੰਬੇ ਤੱਕ ਕਿੰਨੇ ਸਾਰੇ ਇਦਾਂ ਦੀ ਜਗ੍ਹਾ ਬਣਾਤੀਆਂ ਜਿੱਥੇ ਡਰਾਈਵਰਸ ਵਾਸਤੇ ਫੈਸਿਲਿਟੀਆਂ ਬਣਾਈਆਂ ਨੇ, ਉਹਨਾਂ ਦੇ ਰਹਿਣ ਵਾਸਤੇ, ਉਹਨਾਂ ਦੇ ਨਹਾਉਣ ਧੋਣ ਵਾਸਤੇ, ਉਹਨਾਂ ਦੀਆਂ ਹੋਰ ਕੋਈ ਜ਼ਰੂਰਤਾਂ, ਮੈਡੀਕਲ ਸਹੂਲਤਾਂ ਵਾਸਤੇ ਉਹ ਸਾਰਾ ਕੁਝ ਬਣਾਇਆ ਗਿਆ।
ਹੂੰ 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 ਹੂੰ
ਲੇਕਿਨ ਇਹਨਾਂ ਦੀ ਗੱਲ ਬਿਲਕੁਲ ਸਹੀ ਹੈਗੀ ਹੈ ਕਿ ਇਸ ਵਕਤ ਕਈ ਜਗ੍ਹਾ ਦੇ ਉੱਪਰ ਬੜੀ ਜਗ੍ਹਾ ਕਰੱਪਸ਼ਨ ਹੋ ਰਹੀ ਹੈ, ਕਿਉਂਕਿ ਸਟੇਟ ਸਬਜੈਕਟ ਹੈਗਾ।
ਹੂੰ ਹੂੰ
ਸਟੇਟ ਆਪਣੇ ਮਤਲਬ ਦੇ ਨਾਲ ਉਹਨਾਂ ਨੂੰ ਕੋਸ਼ਿਸ਼ ਕਰਦੀਆਂ ਨੇ ਕਿ ਮੋਡੀਫਾਈ ਕਰਕੇ ਜਾਂ ਮੋਡੂਲੇਟ ਕਰਕੇ ਤੇ ਕਿਸੇ ਤਰੀਕੇ ਨਾਲ ਰੈਵਨਿਊ ਜਨਰੇਟ ਕੀਤਾ ਜਾਵੇ।
ਠੀਕ ਹੈ। ਹੂੰ ਹੂੰ
ਹੁਣ ਜਦੋਂ ਫ੍ਰੀ ਬੀਜ਼ ਦਿੱਤੇ ਜਾਣਗੇ, ਉਸ ਤੋਂ ਬਾਅਦ ਰੈਵਨਿਊ ਜਨਰੇਸ਼ਨ ਵਾਸਤੇ ਵੀ ਕੁਝ ਚਾਹੀਦਾ।
ਪੈਸਾ ਕਿੱਥੋਂ ਆਊਗਾ ਫਿਰ?
ਇੱਕ ਗੱਲ ਮੈਂ ਤੁਹਾਡੇ ਨਾਲ ਬਿਲਕੁਲ ਐਗਰੀ ਕਰਦਾ ਕਿ ਦਿੱਲੀ ਦੀ ਸਰਕਾਰ ਨੇ ਆਹ ਕੇਸ ਜਿਹੜਾ ਐਨਜੀਟੀ ਸਾਹਮਣੇ ਬਹੁਤ ਵਧੀਆ ਤਰੀਕੇ ਨਾਲ ਨਹੀਂ ਰੱਖਿਆ ਤੇ ਤਾਂ ਹੀ ਸੁਪਰੀਮ ਕੋਰਟ ਨੂੰ ਦਖਲ ਦੇ ਕੇ ਤੇ ਦਿੱਲੀ ਦੇ ਵਿੱਚ 10 ਸਾਲ ਤੇ 15 ਸਾਲ ਵਾਸਤੇ ਵਾਹਨ ਜਿਹੜੇ ਆ ਉਹ ਬੈਨ ਕਰਾਣੇ ਪਏ।
ਜੀ। ਹਾਂ। ਹੂੰ ਹੂੰ ਹੂੰ
ਮੈਂ ਤੁਹਾਨੂੰ ਹੁਣ ਫਿਰ ਕਹਿਣਾ ਚਾਹੁੰਦਾ, ਮੈਂ ਇਹਦੇ ਉੱਪਰ ਪਰਸਨਲੀ ਵੀ ਇਹਦੇ ਉੱਪਰ ਅਸੀਂ ਬਿਲਕੁਲ ਨਜ਼ਰ ਰੱਖ ਰਹੇ ਹਾਂ ਤੇ ਮੈਂ ਹੋ ਸਕਦਾ ਅਸੀਂ ਸੁਪਰੀਮ ਕੋਰਟ ਦਾ ਵੀ ਦਰਵਾਜ਼ਾ ਖਟਖਟਾਈਏ ਤੇ ਜਿਹੜੇ ਸਾਡੇ ਭਰਾ ਟੈਕਸੀ ਵਾਲੇ ਭਰਾ ਨੇ ਜਾਂ ਸਾਡੇ ਜਿਹੜੇ ਟਰਾਂਸਪੋਰਟਰ ਵੀਰ ਨੇ, ਉਹਨਾਂ ਨੂੰ ਆਹ ਚੀਜ਼ਾਂ ਦੀ ਮੁਸ਼ਕਲ ਨਾ ਆਵੇ।
ਹੂੰ ਠੀਕ।
ਹਰਪ੍ਰੀਤ ਜੀ, ਇਹਦੇ ਵਿੱਚ ਗੱਲ ਜਿਹੜੀ ਵਰਣਨਯੋਗ ਹੈ ਨਾ ਕਿ ਸਾਡੀ ਜਿਹੜੀ ਟਰੱਕਿੰਗ ਇੰਡਸਟਰੀ ਆ ਜਾਂ ਟੈਕਸੀ ਇੰਡਸਟਰੀ ਹੈ ਨਾ, ਆ ਬੜੀ ਅਨਰੈਗੂਲੇਟਡ ਇੰਡਸਟਰੀ ਹੈ ਤੇ ਇੱਕ ਇੱਕ ਦੋ ਦੋ ਗੱਡੀਆਂ ਨੇ, ਕਈ 90-95% ਜਿਹੜੀ ਹੈ ਅਨਕੰਟਰੋਲਡ ਇੰਡਸਟਰੀ ਹੈਗੀ ਹੈ।
ਜੀ ਜੀ ਜੀ। ਹੂੰ ਹੂੰ
ਤੇ ਇਹ ਉਸ ਚੱਕਰ ਦੇ ਨਾਲ ਬੜੇ ਬੜੇ ਦੋ ਦੋ, ਕਿਸੇ ਕੋਲ ਦੋ ਗੱਡੀਆਂ, ਕਿਸੇ ਕੋਲ ਤਿੰਨ ਗੱਡੀਆਂ, ਕਿਸੇ ਕੋਲ ਇੱਕ ਗੱਡੀ ਹੈ, ਤੇ ਉਹ ਕਿਸੇ ਵੇਲੇ ਫਿਟਨੈਸ ਦੇ ਵਿੱਚ ਘੋਲ ਹੋ ਜਾਂਦੀ ਹੈ।
ਹੂੰ ਹੂੰ ਹੂੰ
ਜਦੋਂ ਫਿਟਨੈਸ ਦੇ ਵਿੱਚ ਘੋਲ ਹੁੰਦੀ ਹੈ ਤੇ ਉਹ ਵਾਹਨ ਜਿਹੜਾ ਜੇ ਰੋਡ ਵਰਦੀ ਨਾ ਹੋਵੇ ਤੇ ਉਹ ਸੜਕੀ ਹਾਦਸਿਆਂ ਦਾ ਕਾਰਨ ਬਣ ਜਾਂਦਾ ਹੈ ਤੇ ਕੀਮਤੀ ਮਨੁੱਖੀ ਜ਼ਿੰਦਗੀਆਂ ਜਿਹੜੀਆਂ ਨੇ ਉਹ ਸੜਕਾਂ ਤੇ ਰੁਲ ਜਾਂਦੀਆਂ ਨੇ।
ਹੂੰ ਹੂੰ ਠੀਕ ਹੈ।
ਮੈਂ ਫਿਰ ਕਹਿਣਾ ਚਾਹੁੰਦਾ ਕਿ ਉਹਦੇ ਵਿੱਚ ਸਾਰੇ ਜਿਹੜੇ ਟਰਾਂਸਪੋਰਟਰ ਨੇ ਜਾਂ ਜਿਹੜੇ ਗੱਡੀਆਂ ਚਲਾਉਂਦੇ ਨੇ ਉਹ ਨਹੀਂ ਹੋਣਗੇ, ਕੁਛ ਇੱਕ ਐਲੀਮੈਂਟਸ ਨੇ, ਉਹਨਾਂ ਦਾ ਹੋ ਜਾਂਦਾ ਹੈ ਕਿ ਫਰਕ ਪੈ ਜਾਂਦਾ।
ਹੂੰ ਠੀਕ ਹੈ।
ਫਿਰ ਵੀ ਗਵਰਨਮੈਂਟ ਆਫ ਇੰਡੀਆ ਨੇ ਬੜੀ ਕੋਸ਼ਿਸ਼ ਕੀਤੀ ਹੈ ਕਿ ਇਹਦੇ ਚੋਂ ਕਰੱਪਸ਼ਨ ਹਟਾਈ ਜਾਵੇ, ਆਟੋਮੇਸ਼ਨ ਹੋਵੇ, ਤਾਂ ਸਟੇਟਾਂ ਨੂੰ ਸਹੂਲਤਾਂ ਦਿੱਤੀਆਂ ਜਾਣ।
ਕੋਲ ਕਰ ਦਿੰਦੇ। ਹਾਂ ਹਾਂ, ਚਲੋ ਠੀਕ ਠੀਕ। ਹਾਂ, ਚਲੋ ਉਮੀਦ ਕਰਦੇ ਹਾਂ ਹਰਿਆਣਾ 'ਚ ਵੀ ਤੁਹਾਡੀ ਸਰਕਾਰ ਹੈ, ਇਹ ਨੋਟੀਫਿਕੇਸ਼ਨ ਰੱਦ ਕਰਾਉਂਗੇ।
ਸਟੇਟਾਂ ਨੂੰ ਸਹੂਲਤਾਂ ਦੇਣ ਵਾਸਤੇ ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦੇਣਾ ਚਾਹੁੰਦਾ।
ਹਰਿਆਣਾ 'ਚ ਵੀ ਬੀਜੇਪੀ ਦੀ ਸਰਕਾਰ ਹੈ, ਇਹ ਨੋਟੀਫਿਕੇਸ਼ਨ ਤਾਂ ਰੱਦ ਕਰਾ ਹੀ ਸਕਦੇ ਹੋ।
ਮੈਂ ਤਾਂ ਤੁਹਾਨੂੰ ਪ੍ਰੋਮਿਸ ਕਰ ਰਿਹਾ, ਮੈਂ ਤਾਂ ਤੁਹਾਨੂੰ ਕਹਿ ਹੀ ਰਿਹਾ ਕਿ ਸਰਕਾਰ ਛੱਡ ਦਿਓ, ਅਸੀਂ ਇਹਨੂੰ ਲੀਗਲੀ ਐਂਡ ਮੋਰਲੀ, ਮੈਂ ਇੱਕ ਗੱਲ ਕੀਤੀ ਹੈਗੀ ਹੈ ਸੀਐਮ ਸਾਹਿਬ ਨਾਲ ਵੀ, ਜਿਹੜੇ ਹਰਿਆਣਾ ਦੇ ਨੇ ਨਾ, ਡੀਜੀਪੀ ਸਾਹਿਬ ਨਾਲ ਵੀ, ਕੋਸ਼ਿਸ਼ ਕਰ ਰਹੇ ਹੈਗੇ ਆ ਕਿ ਇਹਨੂੰ ਜਲਦੀ ਤੋਂ ਜਲਦੀ ਵਿਡਰਾਅ ਕੀਤਾ ਜਾਵੇ, ਤਾਂ ਕਿ ਜਿਹੜੀ ਖਾਸ ਤੌਰ ਤੇ ਜਿਹੜਾ ਮੈਨੂੰ ਅਜੇ ਤੱਕ ਸਮਝ ਨਹੀਂ ਆਈ ਵੀ ਇਹਨਾਂ ਨੇ ਕਰਨਾਲ ਤੱਕ ਐਨਸੀਆਰ ਕਿੱਦਾਂ ਘੋਸ਼ਿਤ ਕਰ ਦਿੱਤਾ।
ਹੂੰ ਹਾਂ ਹੂੰ ਠੀਕ, ਚਲੋ ਠੀਕ ਹੈ ਜੀ।
ਦਿੱਲੀ ਵਾਸਤੇ ਤਾਂ ਸਾਰਿਆਂ ਨੂੰ ਪਤਾ ਹੀ ਹੈ, ਕਲਸੀ ਸਾਹਿਬ ਨੂੰ ਵੀ ਪਤਾ ਹੈ ਕਿ ਆ ਸੁਪਰੀਮ ਕੋਰਟ ਮੋਨੀਟਰਡ ਗਾਈਡਲਾਈਨਸ ਨੇ ਤੇ ਉਹਦੇ ਦਿੱਲੀ ਸਰਕਾਰ ਉਹਦੇ 'ਚ ਫੇਲ ਹੋਈ ਹੈ।
ਮੇਰੇ ਕੋਲ ਸਮਾਂ ਘੱਟ ਹੈ। ਬਿਲਕੁਲ ਠੀਕ ਜੀ ਜੀ ਜੀ। ਉਮੀਦ ਆਪਾਂ ਇਹੀ ਕਰਾਂਗੇ, ਇਹ ਸੋਈ ਸਾਹਿਬ, ਉਮੀਦ ਤੁਹਾਡੇ ਤੋਂ ਇਹੀ ਕਰਾਂਗੇ ਕਿ ਤੁਸੀਂ ਇਹ ਨੋਟੀਫਿਕੇਸ਼ਨ ਰੱਦ ਕਰਾਓਗੇ, ਵਿਡਰਾਅ ਕਰਾਓਗੇ। ਬਹੁਤ ਬਹੁਤ ਧੰਨਵਾਦ ਦੋਵੇਂ ਮਹਿਮਾਨਾਂ ਦਾ। ਮੇਰੇ ਕੋਲ ਸਮਾਂ ਘੱਟ ਹੈ, ਦੁਬਾਰਾ ਫਿਰ ਆਪਾਂ ਜ਼ਰੂਰ ਚਰਚਾ ਲੈ ਕੇ ਆਵਾਂਗੇ, ਕਿਉਂਕਿ ਇਹ ਮੁੱਦਾ ਹਰ ਆਮ ਖਾਸ ਦੇ ਲਈ ਬੇਹੱਦ ਜ਼ਰੂਰੀ ਹੈਗਾ। ਜਿਨ੍ਹਾਂ ਲੋਕਾਂ ਨੇ ਕਰਨਾਲ ਵੀ ਜਾਣਾ, ਕਰਨਾਲ ਤੁਸੀਂ ਟੱਪ ਨਹੀਂ ਸਕਦੇ ਜੇਕਰ ਤੁਹਾਡੇ ਕੋਲ 10 ਸਾਲ ਪੁਰਾਣੀ ਗੱਡੀ ਹੈ ਡੀਜ਼ਲ ਦੀ ਤੇ 15 ਸਾਲ ਪੁਰਾਣੀ ਹੈ ਪੈਟਰੋਲ ਦੀ। ਇਹ ਤੁਗਲਕੀ ਫਰਮਾਨ ਜਿਹੜੇ ਨੇ ਉਹ ਟੈਕਸੀ ਯੂਨੀਅਨ ਵਾਲੇ ਜ਼ਰੂਰ ਕਹਿ ਰਹੇ ਨੇ। ਇਹ ਤੁਗਲਕੀ ਫਰਮਾਨ ਵਾਪਸ ਕਦੋਂ ਹੁੰਦਾ, ਇਹ ਤਾਂ ਨਜ਼ਰ ਰਹੇਗੀ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।